ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਂਸਦ ਅੰਮ੍ਰਿਤਪਾਲ ਸਿੰਘ ਜੋ ਕਿ Dibrugarh Jail ਦੇ ਵਿੱਚ ਬੰਦ ਹੈ, ਜਾਨ ਦਾ ਖਤਰਾ ਬਣ ਚੁੱਕਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਖਦਸ਼ਾ ਜ਼ਾਹਰ ਕੀਤਾ ਹੈ ਬਾਪੂ ਤਰਸੇਮ ਸਿੰਘ ਹੋਣਾ ਨੇ, ਜੋ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ। ਉਹਨਾਂ ਨੇ ਆਖਿਆ ਅੰਮ੍ਰਿਤਪਾਲ ਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਦਾ ਨੁਕਸਾਨ ਵੀ Dibrugarh Jail ਦੇ ਵਿੱਚ ਕੀਤਾ ਜਾ ਸਕਦਾ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਕਿਉਂਕਿ ਐਨਸੀਬੀ ਵੱਲੋਂ, ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ। ਡਰੱਗਸ ਦੇ ਨੈਕਸਸ ਨੂੰ ਰੋਕਣ ਦੇ ਲਈ ਵੱਡੇ ਬਦਨਾਮ ਨਸ਼ਾ ਤਸਕਰਾਂ ਨੂੰ Dibrugarh Jail ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਦੱਸ ਦਈਏ, ਬਲਵਿੰਦਰ ਸਿੰਘ ਬਿੱਲਾ ਹਵੇਲੀਆਂ ਜੋ ਕਿ ਇੱਕ ਵੱਡਾ ਨਸ਼ਾ ਤਸਕਰ ਹੈ, ਬਦਨਾਮ ਨਸ਼ਾ ਤਸਕਰ ਹੈ, ਉਸ ਨੂੰ Dibrugarh Jail ਦੇ ਵਿੱਚ ਸ਼ਿਫਟ ਕੀਤਾ ਗਿਆ। ਅੱਜ ਦੋ ਹੋਰ ਨਸ਼ਾ ਤਸਕਰਾਂ ਨੂੰ, ਜਿਨ੍ਹਾਂ ਦਾ ਨਾਮ ਅਕਸ਼ੇ ਛਾਬੜਾ ਤੇ ਜਸਪਾਲ ਸਿੰਘ ਗੋਲਡੀ, ਜਿਹੜੇ ਕਿ ਬਦਨਾਮ ਨਸ਼ਾ ਤਸਕਰ ਨੇ, ਅਫਗਾਨ ਨਸ਼ਾ ਤਸਕਰਾਂ ਨਾਲ ਜਿਨ੍ਹਾਂ ਦੇ ਲਿੰਕ ਸੀ, ਬਿਆਲੀ ਕਿਲੋ ਹੈਰੋਇਨ ਜਿਨ੍ਹਾਂ ਕੋਲੋਂ ਪਕੜੀ ਗਈ ਹੈ ਤੇ ਕਈ ਹਥਿਆਰ, ਤੇ ਇਹਨਾਂ ਨੇ ਆਪਣੇ ਘਰ ਦੇ ਕੋਲ ਹੀ ਲੁਧਿਆਣਾ ਦੇ ਵਿੱਚ ਗਿੱਲ ਰੋਡ ਮਾਨਕਵਾਲ ਪਿੰਡ ਹੈ ਤੇ ਉੱਥੇ ਹੀ ਫੈਕਟਰੀਆਂ ਲਗਾਈਆਂ ਹੋਈਆਂ ਸੀ, ਜਿਸ ਦੇ ਵਿੱਚ ਇਹ ਨਸ਼ੀਲੀਆਂ ਦਵਾਈਆਂ ਤੇ ਨਸ਼ੇ ਦਾ ਕਾਰੋਬਾਰ ਚਲਾ ਰਹੇ ਸੀ। ਹਾਲਾਂਕਿ ਹਵਾਲਾ ਦਿੱਤਾ ਗਿਆ ਐਨਸੀਬੀ ਵੱਲੋਂ ਵੀ ਪੰਜਾਬ ਦੇ ਵਿੱਚ ਨਸ਼ੇ ਨੂੰ ਠੱਲ ਪਾਉਣ ਦੇ ਲਈ, ਨਸ਼ੇ ਦੇ ਕਾਰੋਬਾਰ ਨੂੰ ਰੋਕਣ ਦੇ ਲਈ ਇਹ ਚੱਕਿਆ ਗਿਆ ਬੜਾ ਅਹਿਮ ਕਦਮ ਹੈ। ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਪਿਤਾ ਵੱਲੋਂ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਗਏ ਨੇ, ਸਰਬਜੀਤ ਸਿੰਘ ਖਾਲਸਾ ਵੱਲੋਂ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਗਏ ਨੇ। ਉਹ ਕਹਿੰਦੇ Dibrugarh Jail ਹੀ ਕਿਉਂ, ਅਸਾਮ ਦੀ Dibrugarh Jail ਹੀ ਕਿਉਂ, ਗੁਜਰਾਤ ਕਿਉਂ ਨਹੀਂ ਜਿੱਥੇ ਲਾਰੈਂਸ ਬਿਸ਼ਨੋਈ ਬੈਠਾ ਹੈ, ਰਾਜਸਥਾਨ ਕਿਉਂ ਨਹੀਂ, ਤਿਹਾੜ ਜੇਲ੍ਹ ਕਿਉਂ ਨਹੀਂ, ਹੋਰ ਜਿਹੜੇ ਦੇਸ਼ ਦੇ ਸੂਬੇ ਨੇ, ਵੱਡੀਆਂ ਵੱਡੀਆਂ ਸਿਕਿਉਰਿਟੀ ਜੇਲ੍ਹਾਂ ਨੇ, ਉੱਥੇ ਇਹਨਾਂ ਬਦਨਾਮ ਨਸ਼ਾ ਤਸਕਰਾਂ ਨੂੰ ਕਿਉਂ ਨਹੀਂ ਭੇਜਿਆ ਜਾ ਰਿਹਾ? ਬਾਪੂ ਹੁਣਾਂ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਗਈ ਹੈ ਵੀ ਇਹ ਇੱਕ ਵੱਡੀ ਕਨਸਪੀਰੇਸੀ ਘੜੀ ਜਾ ਰਹੀ ਹੈ, ਸਾਜ਼ਿਸ਼ ਘੜੀ ਜਾ ਰਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਸ਼ਖਸੀਅਤ ਤੋਂ ਵੱਡੇ ਵੱਡੇ ਲੀਡਰਾਂ ਨੂੰ, ਵੱਡੇ ਵੱਡੇ ਆਗੂਆਂ ਨੂੰ ਵੱਡਾ ਖਤਰਾ ਜਿਹੜਾ ਨਜ਼ਰ ਆ ਰਿਹਾ। ਕੁਰਸੀਆਂ ਆਪਣੀਆਂ ਲੀਡਰਾਂ ਦੀਆਂ ਜਿਹੜੀਆਂ ਕੁਰਸੀਆਂ ਨੇ ਉਹ ਕੁਸਕਦੀਆਂ ਨਜ਼ਰ ਆ ਰਹੀਆਂ ਨੇ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ। ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਵੋਟਾਂ ਦੇ ਕੇ ਸਾਂਸਦ ਬਣਾਇਆ, ਹਾਲਾਂਕਿ ਇੱਕ ਡਰਾਮੇ ਦੇ ਤਹਿਤ ਬੜੇ ਡਰਾਮੈਟਿਕ ਤਰੀਕੇ ਦੇ ਨਾਲ ਸਹੁੰ ਚੁਕਾਈ ਗਈ ਹੈ, ਪਰ ਬਾਹਰ ਨਿਕਲਣ ਦਾ ਰੇੜਕਾ ਹਲੇ ਵੀ ਫਸਿਆ ਹੋਇਆ। ਬਾਪੂ ਤਰਸੇਮ ਸਿੰਘ ਸਾਡੇ ਨਾਲ ਜੁੜ ਗਏ ਨੇ, ਇੱਕ ਵਾਰ ਉਹਨਾਂ ਦੀ ਰਾਏ ਹੈ ਜਿਹੜੀ ਉਹ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਬਾਪੂ ਜੀ ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹੈਲੋ।
ਜੀ ਜੀ, ਆਵਾਜ਼ ਆ ਰਹੀ ਹੈ ਮੇਰੀ ਤੁਹਾਨੂੰ?
ਹਾਂ ਹਾਂ ਜੀ, ਆ ਰਹੀ ਹੈ ਜੀ।
ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਬਾਪੂ ਜੀ। ਅੰਮ੍ਰਿਤਪਾਲ ਸਿੰਘ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਖਡੂਰ ਸਾਹਿਬ ਦੇ ਲੋਕਾਂ ਨੇ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਵੋਟਾਂ ਪਾਈਆਂ, ਜਿਤਾਇਆ। ਹਾਲਾਂਕਿ ਬਾਹਰ ਆਉਣ ਦਾ ਰੇੜਕਾ ਹਲੇ ਵੀ ਫਸਿਆ ਹੋਇਆ, ਪਰ ਇਹ ਹੁਣ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਛਿੜੀ ਹੋਈ ਹੈ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਵੀ ਅਸਾਮ ਦੀ Dibrugarh Jail ਦੇ ਵਿੱਚ ਹੀ ਖਾਸ ਕਰਕੇ ਇਹ ਬਦਨਾਮ ਨਸ਼ਾ ਤਸਕਰਾਂ ਨੂੰ ਭੇਜਿਆ ਜਾ ਰਿਹਾ ਹੈ। ਕੀ ਕਾਰਨ ਹੈ ਇਹਦੇ ਪਿੱਛੇ?
ਇਹ ਜੀ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ ਜਾਂ ਉਹਨਾਂ ਨੂੰ ਕੋਈ ਜਾਨੀ ਮਾਲੀ ਨੁਕਸਾਨ ਪਹੁੰਚਾਉਣ ਦੀ।
ਜੀ
ਇਹ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਹੋਰ ਬਹੁਤ ਜੇਲ੍ਹਾਂ ਵਾ ਇੰਡੀਆ 'ਚ, ਕਿਤੇ ਇਹੋ ਜੇਲ੍ਹ ਹੈ ਵੀ ਉੱਥੇ ਇਹੋ ਜਿਹੇ ਬੰਦਿਆਂ ਨੂੰ ਭੇਜਣਾ ਬਹੁਤ ਮੇਰੇ ਖਿਆਲ ਹੈ ਕੋਈ ਗਲਤ ਹੈ।
ਜੀ।
ਤੇ ਸਰਕਾਰ ਨੂੰ ਆਪਣੇ ਫੈਸਲਾ ਵਾਪਸ ਲੈ ਕੇ ਉੱਥੋਂ ਉਹਨਾਂ ਨੂੰ ਗੁਜਰਾਤ 'ਚ ਜਾਂ ਕਿਤੇ ਹੋਰ ਕਿਤੇ ਰਾਜਸਥਾਨ ਜਿੱਥੇ ਮਰਜ਼ੀ ਭੇਜਣ, ਉੱਥੇ ਨਹੀਂ ਭੇਜਣਾ।
ਜੀ। ਨਹੀਂ, ਤੁਹਾਨੂੰ ਲੱਗਦਾ ਵੀ ਇਹਦੇ ਪਿੱਛੇ ਕੋਈ ਕਨਸਪੀਰੇਸੀ ਘੜੀ ਜਾ ਰਹੀ ਹੈ ਜਾਂ ਸਾਜ਼ਿਸ਼ ਘੜੀ ਜਾ ਰਹੀ ਹੈ? ਕਿਉਂਕਿ ਐਨਸੀਬੀ ਦਾ ਜ਼ਿਕਰ ਕਰੀਏ ਜਾਂ ਤੁਸੀਂ ਸਰਕਾਰ ਦਾ ਜ਼ਿਕਰ ਕੀਤਾ, ਉਹ ਕਹਿੰਦੇ ਨਸ਼ੇ ਨੂੰ ਠੱਲ ਪਾਉਣ ਦੇ ਲਈ ਪੰਜਾਬ ਦੇ ਨੌਜਵਾਨ ਦਿਨ ਪ੍ਰਤੀ ਦਿਨ ਨਸ਼ੇ ਦੀ ਮਾਰ ਦੇ ਵਿੱਚ ਨੇ। ਇੱਕ ਪਾਸੇ ਤਾਂ ਗੈਂਗਸਟਰਵਾਦ ਹੈ, ਦੂਜੇ ਪਾਸੇ ਨਸ਼ਾ ਹੈ, ਤੇ ਉਹਨਾਂ ਦੀ ਜਾਨ ਨੂੰ ਬਚਾਉਣ ਦੇ ਲਈ ਤੇ ਪੰਜਾਬ ਦੇ ਵਿੱਚੋਂ ਨਸ਼ੇ ਦੇ ਖਾਤਮੇ ਲਈ ਇਹ ਵੱਡਾ ਫੈਸਲਾ ਚੁੱਕਿਆ ਗਿਆ। ਪਰ ਤੁਸੀਂ ਸਵਾਲ ਖੜੇ ਕਰ ਦਿੱਤੇ ਨੇ ਵੀ ਇਹਦੇ ਪਿੱਛੇ ਕੋਈ ਸਾਜ਼ਿਸ਼ ਰਚੀ ਜਾ ਰਹੀ ਹੈ।
ਨਹੀਂ, ਇਹ ਚੀਜ਼ ਠੀਕ ਹੈ ਕਿ ਹੋਰ ਬਹੁਤ ਜੇਲ੍ਹਾਂ ਵਾ, ਚੱਲ ਉਹਨਾਂ ਦੂਰ ਵੀ ਸੁੱਟਣਾ ਵਾ, ਕਿਤੇ ਵੀ ਜਿੱਥੇ ਮਰਜ਼ੀ ਲੈ ਕੇ ਜਾਣ, ਪਰ ਉਹ ਉਸ ਜੇਲ੍ਹ 'ਚ ਜਿੱਥੇ ਉਹ ਅੰਮ੍ਰਿਤਪਾਲ ਬੰਦ ਆ ਜਾਂ ਉਹਨਾਂ ਦੇ ਸਾਥੀ ਬੰਦ ਆ, ਉੱਥੇ ਲਿਜਾਣਾ ਤੇ ਮੇਰੇ ਖਿਆਲ ਹੈ ਕਿ ਕੋਈ ਕੋਈ ਇਹੋ ਜਿਹੀ ਤੁਕ ਬਣਦੀ ਨਹੀਂ।
ਜੀ ਜੀ, ਕਹਿਣ ਦਾ ਮਤਲਬ ਆ ਵੀ ਉਹਨਾਂ ਨੂੰ ਕਿਸੇ ਹੋਰ ਜੇਲ੍ਹ ਦੇ ਵਿੱਚ, ਜਿਹੜੀਆਂ ਹੋਰ ਵੱਖ-ਵੱਖ ਸੂਬਿਆਂ ਦੀਆਂ ਜੇਲ੍ਹਾਂ ਨੇ, ਉੱਥੇ ਭੇਜਣਾ ਚਾਹੀਦਾ।
ਹਾਂਜੀ। ਹਾਂਜੀ।
ਅਸਾਮ ਦੀ Dibrugarh Jail ਦੇ ਵਿੱਚ ਭੇਜਣਾ ਕੋਈ ਕਨਸਪੀਰੇਸੀ, ਕੋਈ ਸਾਜ਼ਿਸ਼ ਦਾ ਹਿੱਸਾ ਹੈ।
ਹਾਂ, ਬਾਕੀ ਉਹਨਾਂ ਨੂੰ ਜਿਹੜੇ ਅੰਮ੍ਰਿਤਪਾਲ ਸਿੰਘ ਆ ਜਾਂ ਉਹਨਾਂ ਦੇ ਸਾਥੀ ਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ, ਕਿਉਂਕਿ ਉਹ ਲੋਕਾਂ ਦੀ ਬਹੁਤ ਵੱਡੀ ਮੰਗ ਹੈ ਕਿ ਉਹ ਉਹਨਾਂ ਨੇ ਐਡੀ ਵੱਡੀ ਬਹੁਤਾਤ 'ਚ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਤੇ ਉਹਨਾਂ ਦੇ ਜੋ ਉਹ ਇੰਨੇ ਹਲ।
ਜੀ ਜੀ। ਹੈਲੋ, ਆਪਾਂ ਕੰਟੀਨਿਊ ਕਰਾਂਗੇ, ਕੋਈ ਟੈਕਨੀਕਲ ਇਸ਼ੂ ਹੋਣ ਕਰਕੇ ਜਿਹੜੀ ਆਵਾਜ਼ ਹੈ ਕੱਟੀ ਗਈ ਹੈ। ਆਵਾਜ਼ ਆ ਰਹੀ ਹੈ ਬਾਪੂ ਜੀ?
ਹਾਂਜੀ, ਆ ਰਹੀ ਹੈ ਜੀ।
ਜੀ ਜੀ। ਬਾਬਾ ਬਕਾਲਾ ਸਾਹਿਬ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ। ਹਾਲਾਂਕਿ ਜੇ ਇਤਿਹਾਸ ਦੀ ਗੱਲ ਕਰੀਏ ਜਾਂ ਪਾਸਟ ਦੀ ਗੱਲ ਕਰੀਏ, ਪੰਥਕ ਇਕੱਠਾਂ ਦਾ ਸਿੱਖ ਕੌਮ ਤੇ ਪੰਥ ਦੇ ਵਿੱਚ ਵੱਡਾ ਯੋਗਦਾਨ ਰਿਹਾ। ਤੁਹਾਨੂੰ ਲੱਗਦਾ ਇਹ ਇਕੱਠ ਸਫਲ ਰਹੂਗਾ? ਬੰਦੀ ਸਿੰਘਾਂ ਦੀ ਰਿਹਾਈ, ਅੰਮ੍ਰਿਤਪਾਲ ਸਿੰਘ ਉਹਨਾਂ ਦੀ ਰਿਹਾਈ ਦਾ ਜਿਹੜਾ ਮਸਲਾ, ਜਿਹੜਾ ਰੇੜਕਾ ਫਸਿਆ ਹੋਇਆ, ਤੇ ਸਰਕਾਰਾਂ ਤੇ ਦਬਾਅ ਬਣੂਗਾ ਇਸ ਚੀਜ਼ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਬਾਹਰ ਆਉਣਗੇ,
ਹਾਂਜੀ, ਇਹ ਤੇ ਜੀ ਹੁਣ ਲੋਕਾਂ ਦੀ ਰਾਏ ਉੱਥੇ ਪਹਿਲਾਂ ਲੋਕ ਸਭਾ ਆਪਣਾ ਇਲੈਕਸ਼ਨ ਦੇ ਟਾਈਮ ਵੀ ਲੋਕਾਂ ਨੇ ਰਾਏ ਪ੍ਰਗਟ ਕੀਤੀ, ਹੁਣ ਵੀ ਵੱਡਾ ਇਕੱਠ ਜੋ ਇਹ ਲੋਕ ਆ ਰਹੇ ਦੂਰੋਂ ਦੂਰੋਂ ਚੱਲ ਕੇ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ, ਸਾਡੇ ਬੰਦੀ ਸਿੰਘਾਂ ਨੂੰ, ਜੋ ਵੀ ਸਾਡੇ ਮਸਲੇ ਆ ਸਾਰੇ ਉਹ ਹੱਲ ਕੀਤੇ ਜਾਣੇ ਚਾਹੀਦੇ ਆ। ਇਹ ਸਰਕਾਰ।
ਹੱਲ ਕੀਤੇ ਜਾਣੇ ਚਾਹੀਦੇ ਨੇ। ਪਰ ਬਾਪੂ ਮੇਰਾ ਸਵਾਲ ਇੱਥੇ ਕਰਨਾ ਇਹ ਵੀ ਬਣਦਾ ਹੈ, ਜਿਵੇਂ ਖਦਸ਼ਾ ਜ਼ਾਹਰ ਕੀਤਾ ਤੁਸੀਂ ਵੀ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਸਾਜ਼ਿਸ਼ ਦਾ ਹਿੱਸਾ ਹੈ, ਪਰ ਤੁਹਾਨੂੰ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਐਡੀ ਵੱਡੀ ਸ਼ਖਸੀਅਤ ਬਣ ਚੁੱਕਿਆ ਹੈ ਵੀ ਵੱਡੇ ਵੱਡੇ ਲੀਡਰਾਂ ਦਾ ਜਾਂ ਵੱਡੀ ਵੱਡੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਜਾਂ ਮੌਜੂਦਾ ਜਿਹੜੀ ਸਟੇਟ ਦੀ ਗਵਰਨਮੈਂਟ ਆ ਉਹਨੂੰ ਕੋਈ ਖਤਰਾ ਖੜਾ ਹੋਇਆ ਹੋਇਆ?
ਹਾਂਜੀ, ਉਹ ਪਤਾ ਨਹੀਂ ਇਹਨਾਂ ਨੂੰ ਡਰ ਹੀ ਕਿਉਂ ਆਈ ਜਾ ਰਿਹਾ, ਕਿਉਂਕਿ ਇਹਨਾਂ ਦੀ ਕਾਰਗੁਜ਼ਾਰੀ ਜਿਹੜੀ, ਇਹਨਾਂ ਨੇ ਜੋ ਵਾਅਦੇ ਕੀਤੇ ਉਹ ਕੋਈ ਪੂਰਾ ਨਹੀਂ ਕੀਤਾ। ਨਸ਼ਿਆਂ ਦਾ ਇਹਨਾਂ ਕੀਤਾ ਸੀ, ਉਹ ਸਗੋਂ ਨਸ਼ਾ ਵੱਧ ਗਿਆ। ਫਿਰ ਇਹਨਾਂ ਬੇਅਦਬੀ ਦੇ ਮਾਮਲੇ ਤੇ ਕਿਹਾ ਸੀ ਵੀ ਅਸੀਂ ਇੰਨੇ ਚਿਰ ਚ ਇਨਸਾਫ ਦੇਵਾਂਗੇ, ਉਹ ਉਹ ਉਹਨਾਂ ਦਾ ਕੋਈ ਇਨਸਾਫ ਨਹੀਂ ਹੋਇਆ, ਸਗੋਂ ਹੋਰ ਬੇਅਦਬੀਆਂ ਹੋ ਰਹੀਆਂ।
ਜੀ ਜੀ
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਇਹ ਮੇਰੇ ਖਿਆਲ ਸਰਕਾਰ ਦਾ ਫੇਲੀਅਰ ਆ। ਤੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਹੁਣ ਤੁਸੀਂ ਦੇਖ ਲਿਓ ਕਿ ਮੁੱਖ ਮੰਤਰੀ ਸਾਹਿਬ ਆਪ ਇੱਕ ਉਹ ਬੁਲਟ ਪ੍ਰੂਫ ਕੈਬਨ 'ਚ ਖੜੇ ਹੋ ਕੇ ਭਾਸ਼ਣ ਦੇ ਰਹੇ ਤੇ ਉੱਤੋਂ ਹੀ ਪਤਾ ਲੱਗਦਾ ਵੀ ਲਾਅ ਐਂਡ ਆਰਡਰ ਕਿੰਨਾ ਕੁ ਇਹਨਾਂ ਨੇ ਸਰਕਾਰ ਕਿੱਥੇ ਰਹੀ ਹੈ ਲੋ।
ਜੀ ਨਹੀਂ ਨਹੀਂ, ਪਰ ਇਹਦੇ 'ਚ ਮਾੜੀ ਗੱਲ ਕੀ ਹੈ ਬਾਪੂ ਜੀ, ਵੀ ਜੇ ਮੰਨ ਲਓ ਬੁਲਟ ਪ੍ਰੂਫ ਦੇ ਵਿੱਚ ਉਹ ਦੇ ਵੀ ਰਹੇ ਨੇ ਤਾਂ ਇਹਦੇ ਤੇ ਸਵਾਲ ਖੜਾ ਕਰਨਾ ਜਾਇਜ਼ ਲੱਗਦਾ ਤੁਹਾਨੂੰ?
ਨਹੀਂ, ਜਾਇਜ਼ ਇਸ ਕਰਕੇ ਕਿ ਜੇ ਉਦਾਂ ਤੇ ਤੁਸੀਂ ਕਹਿ ਰਹੇ ਕਿ ਪੰਜਾਬ ਸਭ ਕੁਝ ਠੀਕ ਹੈ, ਮਾਹੌਲ ਬੜਾ ਸ਼ਾਂਤ ਹੈ ਜੀ, ਉੱਥੇ ਕੋਈ ਲਾਅ ਐਂਡ ਆਰਡਰ ਦਾ ਮਸਲਾ ਨਹੀਂ ਹੈ, ਤੇ ਫਿਰ ਇਹਨਾਂ ਨੂੰ ਕਾਹਦਾ ਕਿਸ ਚੀਜ਼ ਦਾ ਖਤਰਾ ਜਿਹੜਾ?
ਜੀ ਜੀ।
ਹਾਂਜੀ, ਇਹ ਜੇ ਮੁੱਖ ਮੁੱਖ ਮੰਤਰੀ
ਤੇ ਇੱਕ ਚੀਜ਼ ਹੋਰ, ਤੁਸੀਂ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ ਵੀ ਬੜੇ ਐਕਟਿਵ ਹੋਏ ਹੋਏ ਹੋ, ਅੰਮ੍ਰਿਤਪਾਲ ਸਿੰਘ ਹੋਣਾ ਵੱਲੋਂ, ਸਰਬਜੀਤ ਸਿੰਘ ਖਾਲਸਾ ਵੱਲੋਂ ਤੇ ਤੁਹਾਡੇ ਵੱਲੋਂ ਵੀ ਲਗਾਤਾਰ ਆ ਜਿਹੜੀ ਉਹ ਅਵੇਅਰਨੈਸ ਫੈਲਾਈ ਜਾ ਰਹੀ ਹੈ, ਲੋਕਾਂ ਨੂੰ ਕਿਹਾ ਜਾ ਰਿਹਾ ਵੀ ਭਾਈ ਵੋਟਾਂ ਵੱਧ ਤੋਂ ਵੱਧ ਬਣਾਓ। ਤੁਹਾਨੂੰ ਲੱਗਦਾ ਵੀ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਪਾਰਟੀਸਪੇਟ ਕਰਨ ਦੇ ਨਾਲ ਜਿਹੜੀ ਮੌਕੇ ਦੀ ਮੌਜੂਦਾ ਕਾਬਜ਼ ਧਿਰ ਹੈ ਉਹਨੂੰ ਵੱਡੀਆਂ ਪਰੇਸ਼ਾਨੀਆਂ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਨਹੀਂ ਜੀ, ਉਹ ਜੀ ਬੜੇ ਚਿਰ ਤੋਂ ਕਾਬਜ ਹੈ ਜੀ ਉਹ ਧਿਰ, ਤੇ ਉਹ ਧਿਰ ਦੀ ਵਜ੍ਹਾ ਨਾਲ ਸਾਡੀਆਂ ਸੰਸਥਾਵਾਂ ਦਾ ਵੀ ਬੜਾ ਵਕਾਰ ਬਹੁਤ ਡਿੱਗ ਪਿਆ ਹੈ, ਤੇ ਇਸ ਕਰਕੇ ਉਹਨੂੰ ਦੁਬਾਰਾ ਬਹਾਲ ਕਰਨ ਵਾਸਤੇ ਹੁਣ ਬਹੁਤ ਟਾਈਮ ਬਾਅਦ, ਪਹਿਲਾਂ ਸਰਕਾਰ ਇਲੈਕਸ਼ਨ ਹੀ ਨਹੀਂ ਕਰਾਉਂਦੀ, ਜੇ ਹੁਣ ਕਰਾਉਣ ਦਾ ਕੁਝ ਸਮਾਂ ਆਇਆ ਤੇ ਅਸੀਂ ਸੋਚਦੇ ਕਿ ਸਾਰੇ ਸਿੱਖਾਂ ਨੂੰ ਜਿਹੜੀ ਉਹਦੇ 'ਚ ਆਪਣਾ ਜਿਹੜੀ ਉਹਨਾਂ ਨੂੰ ਬਦਲਾਅ ਵਾਸਤੇ ਯੋਗਦਾਨ ਪਾਉਣਾ ਚਾਹੀਦਾ ਜਾਂ ਉਹਨਾਂ ਨੂੰ ਆਪਣੇ ਅਧਿਕਾਰ ਦੀ ਵਰਤੋਂ ਕਰਨੀ ਚਾਹੀਦੀ।
ਜੀ। ਜੀ।
ਅਸੀਂ ਇਸ ਕਰਕੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪੋ ਆਪਣੀ ਵੋਟ ਬਣਾਓ ਤੇ ਆਪਣੇ ਜਿਹੜੇ ਕੋਈ ਯੋਗ ਉਮੀਦਵਾਰ ਨੂੰ ਆਪਾਂ ਜਿਤਾ ਕੇ ਤੇ ਉੱਥੇ ਭੇਜੀਏ ਤੇ ਕੋਈ ਕੌਮ ਦੀ ਚੜ੍ਹਦੀ ਕਲਾ ਦਾ ਕਾਰਜ ਹੋ ਸਕੇ।
akali dal ਤੇ ਮੈਂ ਮੇਰਾ ਆਖਰੀ ਸਵਾਲ ਹੈ ਬਾਪੂ ਜੀ ਤੁਹਾਨੂੰ, akali dal ਦੀ ਸਥਿਤੀ ਇਸ ਸਮੇਂ ਬੇਹੱਦ ਚਿੰਤਾਜਨਕ ਬਣੀ ਹੋਈ ਹੈ। ਪਹਿਲਾਂ ਵਿਰਸਾ ਸਿੰਘ ਵਲਟੋਹਾ ਤੁਹਾਡੇ ਤੋਂ ਲੋਕ ਸਭਾ ਚੋਣਾਂ ਦੇ ਦੌਰਾਨ ਸਮਰਥਨ ਮੰਗਣ ਆਉਂਦੇ ਨੇ, ਨਾ ਕਰਤੀ ਦਿੱਤੀ ਜਾਂਦੀ ਹੈ ਵੀ ਆਜ਼ਾਦ ਉਮੀਦਵਾਰ ਐਜ਼ ਏ ਚੋਣ ਲੜੀ ਜਾਊਗੀ, ਉਸ ਤੋਂ ਬਾਅਦ ਕਿਰਦਾਰ ਕੁਸ਼ੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਤੇ ਹੁਣ ਜੋ akali dal ਦੀ ਸਥਿਤੀ ਬਣੀ ਹੋਈ ਹੈ, ਕਿਉਂਕਿ ਲੋਕ ਸਭਾ ਚੋਣਾਂ ਜਾਂ ਚਾਰ ਵਾਰ ਚੋਣਾਂ ਦੇ ਵਿੱਚ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ, ਦੋ ਧੜੇ ਬਣ ਗਏ ਨੇ, ਪਰ ਇਹ ਗੱਲ ਆਖੀ ਜਾ ਰਹੀ ਹੈ ਕਿਉਂਕਿ ਦਰਸ਼ਕ ਅਕਸਰ ਇਹ ਕਮੈਂਟ ਕਰਦੇ ਨੇ, ਉਹ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ akali dal ਦਾ ਪ੍ਰਧਾਨ ਬਣਾਓ ਜੇ akali dal ਨੂੰ ਸੁਰਜੀਤ ਕਰਨਾ, ਤੇ ਨੈਕਸਟ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਸੀਐਮ ਦਾ ਚਿਹਰਾ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਖਾਲਸਾ ਹੋਣਾ ਚਾਹੀਦਾ। ਤੁਹਾਡੀ ਕੀ ਰਾਏ ਹੈ ਇਹਦੇ ਤੇ?
ਨਹੀਂ, ਇਹ ਜੀ ਲੋਕਾਂ ਦੀ ਰਾਏ ਤੇ ਠੀਕ ਹੋ ਸਕਦੀ ਆ, ਪਰ ਜਿਹੜੇ ਮੌਜੂਦਾ ਧਿਰ ਆ akali dal ਦੀ, ਅਜੇ ਵੀ sukhbir singh badal ਸਾਹਿਬ, ਉਹ ਅਜੇ ਅਜੇ ਵੀ ਇੰਨਾ akali dal ਦਾ ਨੁਕਸਾਨ ਕਰਾਉਣ ਦੇ ਬਾਵਜੂਦ ਵੀ, ਇਹ ਇਸ ਹਾਲਾਤ 'ਚ ਸਾਰੀ ਕੌਮ ਨੂੰ ਲਿਆ ਕੇ ਖੜਾ ਕਰਨ ਦੇ ਬਾਵਜੂਦ ਵੀ ਉਹ ਕੁਰਸੀ ਛੱਡਣ ਵਾਸਤੇ ਤਿਆਰ ਹੀ ਨਹੀਂ ਹੈ।
ਜੀ ਜੀ ਜੀ।
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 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 ਚੀਜ਼ਾਂ ਸੰਭਵ ਨਹੀਂ ਲੱਗਦੀਆਂ ਕਿ ਉਹ ਇਹ ਚੀਜ਼ਾਂ ਨੂੰ ਸਵੀਕਾਰ ਕਰਨ ਕਿ ਜਾਂ ਵੀ ਸਾਡੇ ਕੋਲ ਗਲਤੀਆਂ ਜਾਂ ਗਲਤੀ ਮੰਨ ਵੀ ਰਹੇ ਆ ਤੇ ਪਰ ਫਿਰ ਵੀ ਕੁਰਸੀ ਛੱਡ ਨਹੀਂ ਰਹੇ ਵੀ ਕੋਈ ਯੋਗ ਉਮੀਦਵਾਰਾਂ ਨੂੰ ਅੱਗੇ ਲਿਆ ਕੇ ਲਾ ਕੇ ਤੇ ਅਸੀਂ ਕੋਈ ਕੌਮ ਦੀ ਚੜ੍ਹਦੀ ਕਲਾ ਲਈ ਕਰ ਜੋ ਸਕੇ।
ਬੀਜੇ bjp ਦਾ ਇਹਦੇ ਤੇ ਵੱਡਾ ਜ਼ਿਕਰ ਆਉਂਦਾ ਜੀ, ਤੁਹਾਡੇ ਤੇ ਵੀ ਮੈਂ ਥੋੜਾ ਜਿਹਾ ਆਰੋਪ ਆ ਜਿਹੜਾ ਉਹ ਵਿਰੋਧੀਆਂ ਵੱਲੋਂ ਲਗਾਇਆ ਜਾਂਦਾ। ਉਹ ਕਹਿੰਦੇ ਹੁਣ ਤਾਂ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ ਅੰਮ੍ਰਿਤਪਾਲ ਦੇ ਪਿਤਾ, ਉਹ ਕਹਿੰਦੇ ਸਾਰਾ ਜਿਹੜਾ ਦਾਰਮਦਾਰ ਸੈੱਟ ਕੀਤਾ ਜਾ ਰਿਹਾ ਹੈ ਵੱਡੀਆਂ ਅਕਾਲੀ ਵਿਰੋਧੀ ਤਾਕਤਾਂ ਨੇ ਤੇ akali dal ਨੂੰ ਬਿਲਕੁਲ ਖਤਮ ਕਰਨ ਦੇ ਲਈ ਇੱਕ ਤਰੀਕੇ ਦੇ ਨਾਲ bjp ਵੱਲੋਂ ਇਹ ਜਿਹੜੀ ਸਾਜ਼ਿਸ਼ ਹੈ, ਚਾਹੇ ਉਹ ਤੁਹਾਡਾ ਜ਼ਿਕਰ ਕਰਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਰਦੇ ਨੇ, ਇਹ ਵੱਡੀ ਸਾਜ਼ਿਸ਼ ਖੇਡੀ ਜਾ ਰਹੀ ਹੈ।
ਨਹੀਂ, ਇਦਾਂ ਦੀ ਕੋਈ ਸਾਜ਼ਿਸ਼ ਸਾਡੀ ਤੇ bjp ਨਾਲ ਕੋਈ ਸਿੱਖ ਹੈ ਨਹੀਂ ਕਿ ਸਾਂਠ ਗਾਂਠ। ਇਹਨਾਂ ਇਹਨਾਂ bjp ਨੂੰ ਇੱਥੇ ਲਿਆਂਦਾ, ਇੱਥੇ ਸਭ ਕੁਝ ਪ੍ਰਮੋਟ ਕੀਤਾ।
ਜੀ
ਇਹ ਤਾਂ ਸਾਰਾ ਕੁਝ ਇਹ ਬਾਦਲ ਸਾਹਿਬ ਹੀ ਜਵਾਬ ਦੇ ਸਕਦੇ ਆ ਕਿ ਹਾਂ ਕਿ ਇਹ ਇਹਨਾਂ ਦੇ ਇੰਨਾ ਚਿਰ ਗੱਠ ਜੋੜ ਰਿਹਾ, ਕੋਈ ਆਪਣਾ ਕੌਮ ਦਾ ਮਸਲਾ ਹੱਲ ਨਹੀਂ ਕਰਾਇਆ, akali dal ਨੂੰ ਖਤਮ ਕਰਕੇ ਉਹਨਾਂ ਨੂੰ ਉਭਾਰ ਦਿੱਤਾ ਗਿਆ, ਤੇ ਇਹ ਇਹਦੇ ਚ ਜ਼ਿੰਮੇਵਾਰ ਤੇ ਇਹੋ ਹੀ ਹੈ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਬਾਪੂ ਤਰਸੇਮ ਸਿੰਘ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਖਦਸ਼ਾ ਜ਼ਾਹਰ ਕੀਤਾ। ਉਹ ਕਹਿੰਦੇ ਅੰਮ੍ਰਿਤਪਾਲ ਸਿੰਘ ਦਾ ਜਾਨੀ ਮਾਲੀ ਨੁਕਸਾਨ ਆ ਜਿਹੜਾ ਉਹ ਕੀਤਾ ਜਾ ਸਕਦਾ। ਤੁਹਾਨੂੰ ਦੁਬਾਰਾ ਦੱਸ ਦਿੰਦੇ ਹਾਂ, ਅਕਸ਼ੇ ਅਕਸ਼ੇ ਛਾਬੜਾ, ਜਸਪਾਲ ਸਿੰਘ ਗੋਲਡੀ ਜਿਨ੍ਹਾਂ ਨੂੰ ਐਨਸੀਬੀ ਵੱਲੋਂ ਫੜਿਆ ਗਿਆ, ਭਾਰੀ ਮਾਤਰਾ ਦੇ ਵਿੱਚ ਡਰੱਗਸ ਫੜੇ ਗਏ ਨੇ, ਬਦਨਾਮ ਨਸ਼ਾ ਤਸਕਰ ਨੇ। ਇਸ ਤੋਂ ਪਹਿਲਾਂ ਬਲਵਿੰਦਰ ਸਿੰਘ ਬਿੱਲਾ ਹਵੇਲੀਆਂ, ਉਹ ਵੀ ਇੱਕ ਬਦਨਾਮ ਨਸ਼ਾ ਤਸਕਰ ਹੈ ਜਿਸ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਭੇਜ ਦਿੱਤਾ ਗਿਆ। ਹਾਲਾਂਕਿ ਸਵਾਲ ਇਹ ਉੱਠ ਰਿਹਾ ਹੈ, ਵੱਡਾ ਸਵਾਲ ਹੈ ਵੀ ਡਿਬਰੂਗੜ੍ਹ ਦੀ ਜੇਲ੍ਹ ਹੀ ਕਿਉਂ, ਕਿਉਂ ਗੁਜਰਾਤ ਦੀ ਜੇਲ੍ਹ ਨਹੀਂ, ਕਿਉਂ ਰਾਜਸਥਾਨ ਦੀ ਜੇਲ੍ਹ ਨਹੀਂ, ਜਾਂ ਕਿਉਂ ਦਿੱਲੀ ਦੀ ਤਿਹਾੜ ਜੇਲ੍ਹ ਨਹੀਂ, ਜਾਂ ਹੋਰ ਵੱਡੇ ਆਪਣੇ ਸੂਬੇ ਨੇ ਦੇਸ਼ ਦੇ ਵਿੱਚ, ਉਹਨਾਂ ਦੀ ਜੇਲ੍ਹਾਂ ਦੇ ਵਿੱਚ ਇਹ ਨੈਕਸਸ ਨੂੰ ਤੋੜਨ ਦੇ ਲਈ ਇਹਨਾਂ ਬਦਨਾਮ ਨਸ਼ਾ ਤਸਕਰਾਂ ਨੂੰ ਉੱਥੇ ਕਿਉਂ ਨਹੀਂ ਭੇਜਿਆ ਜਾ ਰਿਹਾ? ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਹਾਲਾਂਕਿ ਐਨਸੀਬੀ ਵੱਲੋਂ, ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਵੀ ਪੰਜਾਬ ਵੱਡੇ ਪੱਧਰ ਤੇ ਗੈਂਗਸਟਰਵਾਦ ਤੇ ਨਸ਼ੇ ਦੀ ਮਾਰ ਹੇਠ ਹੈ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢਣ ਦੇ ਲਈ ਤੇ ਇਸ ਵੱਡੇ ਨੈਕਸਸ ਨੂੰ ਤੋੜਨ ਦੇ ਲਈ ਇਹ ਵੱਡਾ ਅਹਿਮ ਫੈਸਲਾ ਲਿਆ ਗਿਆ। ਪਰ ਬਾਪੂ ਤਰਸੇਮ ਸਿੰਘ ਉਹਨਾਂ ਵੱਲੋਂ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕਰ ਦਿੱਤੇ ਗਏ ਨੇ। ਐਡਵੋਕੇਟ ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਜੁੜ ਗਏ ਨੇ, ਇਸ ਮਾਮਲੇ 'ਚ ਉਹਨਾਂ ਦੀ ਕੀ ਰਾਏ ਆਪਾਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਚਾਹਾਂਗੇ। ਖਾਲਸਾ ਜੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਫਤਿਹ ਜੀ। ਤੁਹਾਡੇ ਨਾਲ ਗੱਲ ਹੋਣ ਤੋਂ ਪਹਿਲਾਂ ਹੁਣੇ ਮੇਰੀ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਉਹਨਾਂ ਨਾਲ ਗੱਲ ਹੋਈ ਹੈ। ਉਹ ਕਹਿੰਦੇ ਇੱਕ ਵੱਡੀ ਕਨਸਪੀਰੇਸੀ ਰਚੀ ਜਾ ਰਹੀ ਹੈ, ਸਾਜ਼ਿਸ਼ ਰਚੀ ਜਾ ਰਹੀ ਹੈ, ਅੰਮ੍ਰਿਤਪਾਲ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜੋ ਇਹ ਵੱਡੇ ਬਦਨਾਮ ਨਸ਼ਾ ਤਸਕਰਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ।
ਜੀ
ਤੁਹਾਡਾ ਕੀ ਕਹਿਣਾ ਇਹਦੇ ਤੇ?
ਦੇਖੋ ਜੀ, ਜਿਹੜਾ ਨਸ਼ਾ ਤਸਕਰਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ ਹੈ, ਇਹ ਤਾਂ ਮਤਲਬ ਹੈ ਇਹਨਾਂ ਨੇ ਡਿਬਰੂਗੜ੍ਹ ਦੀ ਜੇਲ੍ਹ ਹੈ ਜਿਹੜੀ ਉਹ ਗਹਿਣੇ ਲੈ ਲਈ ਅਸਾਮ ਸਰਕਾਰ ਤੋਂ।
ਜੀ
ਹੈਰਾਨੀ ਦੀ ਗੱਲ ਹੈ ਕਿ ਅਸਾਮ ਸਰਕਾਰ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਡਿਬਰੂਗੜ੍ਹ ਦੀ ਜੇਲ੍ਹ ਜਿਹੜੀ ਹੈਗੀ ਆ ਉਹ ਗਹਿਣੇ ਦੇ ਦੇ, ਤੇ ਇੱਕ ਪਾਸੇ ਨਸ਼ੇ ਦੇ ਵਿਰੋਧੀ ਨੇ ਜਿਹੜੇ ਨਸ਼ਾ ਛਡਾਉਂਦੇ ਨੇ ਤੇ ਦੂਜੇ ਪਾਸੇ ਨਸ਼ਾ
ਜੀ ਜੀ।
ਤੇ ਜਿੱਥੇ ਦੋ ਪਾਰਟੀਆਂ ਹੋਣ ਆਪਾ ਵਿਰੋਧੀ, ਉੱਥੇ ਤਾਂ ਪੰਜਾਬ ਦੀ ਜੇਲ੍ਹ 'ਚ ਵੀ ਨਹੀਂ ਰੱਖਿਆ ਜਾਂਦਾ ਦੋਹੇ ਪਾਰਟੀਆਂ ਨੂੰ।
ਬਿਲਕੁਲ।
ਤੇ ਜਿੱਥੇ ਦੋਹੇ ਪਾਰਟੀਆਂ ਲੜੀਆਂ ਹੋਈਆਂ ਹੋਣ, ਉਹਨਾਂ ਨੂੰ ਇਹ ਅਸੂਲ ਬਣਾਇਆ ਹੋਇਆ ਹੈ ਕਿ ਕਿਸੇ ਜੇਲ੍ਹ 'ਚ ਨਹੀਂ ਰੱਖਿਆ ਜਾਂਦਾ। ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜਣਾ ਆਪਣੇ ਆਪ ਦੇ ਵਿੱਚ ਇੱਕ ਬੜਾ ਨਾਪਾਕ ਗੱਠਜੋੜ ਹੈ ਆਮ ਪਾਰਟੀ ਦੀ ਭਗਵੰਤ ਮਾਨ ਸਰਕਾਰ ਦਾ ਤੇ bjp ਸਰਕਾਰ ਦਾ।
ਜੀ।
ਕਿਉਂਕਿ ਜਿਹੜੀ ਡਿਬਰੂਗੜ੍ਹ ਜੇਲ੍ਹ ਹੈ, ਉਹ ਜ਼ਬਰਦਸਤੀ ਨਹੀਂ ਇਹ ਲੈ ਸਕਦੇ ਗਹਿਣੇ। ਉਹ ਡਿਬਰੂਗੜ੍ਹ ਜੇਲ੍ਹ ਜੇ ਹੈ ਫਿਰ ਤੂੰ ਤੇ ਇੱਥੇ bjp ਦੀ ਸਰਕਾਰ ਹੈ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ, ਤੇ ਅਸਾਮ ਦੇ ਵਿੱਚ ਵੀ bjp ਦੀ ਸਰਕਾਰ ਹੈ, ਤਾਂ ਸਿੱਧਾ ਤੌਰ ਤੇ ਗੱਠਜੋੜ ਹੈ ਦੋਹਾਂ ਦਾ, ਭਗਵੰਤ ਮਾਨ ਦਾ ਤੇ ਆਪਣਾ bjp ਸਰਕਾਰ ਦਾ।
ਜੀ। ਨਹੀਂ, ਪਰ ਉਹ ਨਹੀਂ, ਐਨਸੀਬੀ, ਸਵਾਲ ਲੈ ਲਿਓ ਖਾਲਸਾ ਜੀ ਇੱਕ, ਪਰ ਐਨਸੀਬੀ ਵੱਲੋਂ ਜਾਂ ਜੇ ਮੌਜੂਦਾ ਸਰਕਾਰ ਦੀ ਤੁਸੀਂ ਗੱਲ ਕਰੋ, ਭਗਵੰਤ ਸਿੰਘ ਮਾਨ ਦਾ ਤੁਸੀਂ ਜ਼ਿਕਰ ਕੀਤਾ ਹੈ, ਮਾਨ ਸਾਹਿਬ ਤਾਂ ਕਹਿੰਦੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਹੈ, ਵੱਡੇ ਤਸਕਰਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋ ਰਹੀਆਂ ਨੇ, ਪਰਚੇ ਪਾਏ ਜਾ ਰਹੇ ਨੇ, ਮੁਕੱਦਮੇ ਪਾਏ ਜਾ ਰਹੇ ਨੇ, ਤੇ ਇਸ ਨੈਕਸਸ ਨੂੰ ਤੋੜਨ ਦੇ ਲਈ ਉਹ ਐਨਸੀਬੀ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ।
ਸੋ ਇਹ ਜਿਹਾ
ਇਹ ਤਾਂ ਪੰਜਾਬ ਦੇ ਹਿੱਤ ਦੀ ਗੱਲ ਆ, ਉਹ ਕਹਿੰਦੇ।
ਹਾਂਜੀ ਹਾਂਜੀ ਹਾਂ, ਮੈਂ ਸੁਣਦਾ ਨੈਸ਼ਨਲ ਜਿਹੜੀ ਹੈਗੀ ਨਾਰਕੋਟਿਕਸ ਐਕਟ ਬਿਊਰੋ, ਉਸ ਵੱਲੋਂ ਲਿਆ ਗਿਆ ਜਿਹੜੀ ਸੈਂਟਰ ਦੇ ਮਤਹਿਤ ਹੈ।
ਜੀ।
ਹਾਂ, ਪਰੰਤੂ ਜਿਹੜਾ ਇਹ ਐਕਸ਼ਨ ਜਿਹੜਾ ਲਿੱਤਾ ਜਾਂਦਾ ਹੈ, ਹਮੇਸ਼ਾ ਇਹ ਸਟੇਟ ਗਵਰਨਮੈਂਟ ਦੀ ਸਹਿਮਤੀ ਨਾਲ ਲਿੱਤਾ ਜਾਂਦਾ ਹੈ।
ਜੀ।
ਤੇ ਕਿਉਂਕਿ ਜਿਹੜੀ ਸਾਰੀ ਸੀਆਈਡੀ ਹੈ, ਹੋਰ ਹੈ, ਉਹ ਤਾਂ ਸਟੇਟ ਗਵਰਨਮੈਂਟ ਨੇ ਸਪਲਾਈ ਕਰੀ ਹੈ ਕਰਨੀ ਹੈ ਨਾ ਇਹਨਾਂ ਨੂੰ।
ਜੀ।
ਕੋਈ ਇਹੋ ਜਿਹਾ ਨੈਟਵਰਕ ਸੈਂਟਰ ਦਾ ਨਹੀਂ ਹੈ ਕਿ ਸੈਂਟਰ ਨੂੰ ਪਤਾ ਲੱਗੇ ਕਿ ਕਿਹੜਾ ਨਸ਼ਾ ਵੇਚਦਾ, ਕਿਹੜਾ ਨਹੀਂ ਵੇਚਦਾ। ਤੇ ਇਹ ਜਿਹੜੀ ਐਨਸੀਬੀ ਹੈ, ਇਹ ਬਿਲਕੁਲ ਸਟੇਟ ਦੀਆਂ ਏਜੰਸੀਆਂ ਨਾਲ ਮਿਲ ਕੇ ਕੰਮ ਕਰਦੀ ਹੈ, ਤੇ ਇਹਦੇ ਨਾਲ ਤਾਂ ਇਹਨਾਂ ਦਾ ਗੱਠਜੋੜ ਹੋਰ ਪੱਕਾ ਹੁੰਦਾ ਵੀ ਜਿਹੜੀ ਐਨਸੀਬੀ ਹੈ ਉਹ ਸੈਂਟਰ ਦੀ ਏਜੰਸੀ ਹੈ, ਤੇ ਉਹ ਵੀ ਉੱਥੇ ਹੀ ਡਿਬਰੂਗੜ੍ਹ ਭੇਜਦੀ ਹੈ ਜਿੱਥੇ ਭਗਵੰਤ ਮਾਨ ਨੇ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਭੇਜਿਆ ਹੋਇਆ।
ਜੀ। ਜੀ।
ਤੋ ਇਹ ਤਾਂ ਇਹਨਾਂ ਦਾ ਗੱਠਜੋੜ ਜਿਹੜਾ ਹੋਰ ਜ਼ਾਹਰ ਕਰਦੀ ਹੈ।
ਕਿਤੇ ਕਿਤੇ ਇਹ ਇਹ ਐਵੇਂ ਤਾਂ ਨਹੀਂ ਖਾਲਸਾ ਜੀ ਸੋਚ ਰਹੇ ਵੀ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਪਹਿਲਾਂ ਵਹੀਰ ਚਲਾਉਂਦੇ ਸੀ, ਨੌਜਵਾਨ ਬੜੇ ਪ੍ਰਭਾਵਿਤ ਹੋ ਕੇ ਨਸ਼ਾ ਛੱਡਿਆ, ਅੰਮ੍ਰਿਤਧਾਰੀ ਹੋਏ, ਬਾਣੀ ਤੇ ਬਾਣੇ ਦੇ ਪੱਕੇ ਹੋਣ ਲੱਗੇ, ਕਿਤੇ ਇਹ ਤਾਂ ਨਹੀਂ ਹੈਗਾ ਵੀ ਭਾਈ ਉਹ ਨਸ਼ਾ ਤਸਕਰਾਂ ਨੂੰ ਛੱਡੋ ਮਾੜਾ ਜਿਹਾ, ਉੱਥੇ ਵੀ ਪ੍ਰਭਾਵ ਦੇਖੀਏ ਅੰਮ੍ਰਿਤਪਾਲ ਸਿੰਘ ਉਹਨਾਂ ਦਾ, ਵੀ ਕਿਤੇ ਜ਼ਿੰਦਗੀ ਉਹ ਬਦਲ ਜਾਵੇ ਉਹਨਾਂ ਦੀ?
ਬਈ ਦੇਖੋ, ਨਹੀਂ ਪੈਦਾ ਹੁੰਦਾ ਵੀ ਉਹ ਨਸ਼ਾ ਤਸਕਰਾਂ ਦੀ ਜ਼ਿੰਦਗੀ ਬਦਲਣ ਲਈ ਉਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲੇ ਭੇਜਿਆ ਜਾ ਭੇਜਿਆ ਜਾ ਰਿਹਾ ਹੈ।
ਜੀ।
ਉਹ ਉਹਨਾਂ ਦੀ ਜਾਨ ਨੂੰ ਵੀ ਜਿਹੜਾ ਹੈ ਬੜਾ ਵੱਡਾ ਖਤਰਾ ਹੈ, ਜਾਨ ਨੂੰ ਤਾਂ ਖਤਰਾ ਹੈ ਹੀ।
ਜੀ।
ਦੇਖੋ ਨਾ ਜੀ, ਉਹ ਤਾਂ ਜਿਹੜੇ ਹੁਣ ਨਸ਼ਾ ਤਸਕਰ ਨੇ, ਉਹ ਤਾਂ ਏਜੰਸੀਆਂ ਨਾਲ ਤੇ ਸਰਕਾਰ ਨਾਲ, ਤੇ ਇਹਨਾਂ ਨੇ ਲੜਾਈ ਬਣਾ ਦੇਣੀ ਹੈ ਕਿ ਉੱਥੇ ਜੇਲ੍ਹ ਦੇ ਵਿੱਚ ਜਿਹੜੇ ਸੀਗੇ, ਉਹ ਜਿਹੜੇ ਬੰਦ ਸੀ ਹਵਾਲਾਤੀ, ਉਹਨਾਂ ਵਿੱਚ ਲੜਾਈ ਹੋ ਗਈ, ਤੇ ਉਹ ਲੜਾਈ ਦੇ ਵਿੱਚ ਇਹ ਇਹ ਪੱਖ ਉਹਨਾਂ ਦਾ ਪੂਰਨਗੇ ਤੇ ਬੜਾ ਵੱਡਾ ਬੜਾ ਵੱਡਾ ਜਾਨੀ ਖਤਰਾ ਤਾਂ ਬਹੁਤ ਵੱਡਾ ਖਤਰਾ ਹੋ ਗਿਆ ਜਿਹੜੇ ਨਸ਼ਾ ਤਸਕਰਾਂ ਨੂੰ ਉੱਥੇ ਭੇਜ ਰਹੇ ਨੇ।
ਵੀ ਕੋਈ ਕਨਫਲਿਕਟ ਹੋ ਗਿਆ ਉੱਥੇ। ਜੀ।
ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਇਸ ਤਰੀਕੇ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਭੇਜਣਾ, ਡਿਬਰੂਗੜ੍ਹ ਜੇਲ੍ਹ 'ਚ ਭੇਜਣ ਦਾ ਕੀ ਮਤਲਬ ਹੈ? ਇਹਨਾਂ ਕੋਲੇ ਜਿਹੜੇ ਹੋਰ ਨਸ਼ਾ ਤਸਕਰ ਨੇ ਐਨਸੀਬੀ ਦੇ, ਉਹ ਤਿਹਾੜ ਜੇਲ੍ਹ 'ਚ ਨੇ, ਤੇ ਤਿਹਾੜ ਜੇਲ੍ਹ ਵੀ ਇਹਨਾਂ ਦੇ ਮਾਤਹਿਤ ਹੈ।
ਜੀ।
ਡਿਬਰੂਗੜ੍ਹ ਦਾ ਤਾਂ ਇਹਨਾਂ ਨਾਲ ਕੋਈ ਤਾਲੁਕ ਹੀ ਨਹੀਂ ਬਣਦਾ। ਇਹ ਉੱਥੋਂ ਉਸ ਤੋਂ ਇਲਾਵਾ ਹੋਰ ਬੜੀਆਂ ਜੇਲ੍ਹਾਂ ਨੇ, ਤੇ ਇਹ ਤਾਂ ਕਿਸੇ ਥਾਂ ਤੇ ਵੀ ਜਿਹੜਾ ਹੈਗਾ ਉਹ ਭੇਜ ਸਕਦੇ ਸੀ, ਇੱਥੇ ਭੇਜਣ ਦਾ ਕੀ ਮਤਲਬ ਹੋਇਆ?
ਨਹੀਂ, ਪੀਐਮ ਪੀਐਮ narendra modi ਦੀ ਗੁਜਰਾਤ ਜੇਲ੍ਹ, ਲਾਰੈਂਸ ਬਿਸ਼ਨੋਈ ਵੀ ਨੇ ਉੱਥੇ, ਉੱਥੇ ਭੇਜਿਆ ਜਾ ਸਕਦਾ?
ਹਾਂਜੀ, ਉੱਥੇ ਵੀ ਭੇਜਿਆ ਜਾ ਸਕਦਾ ਸੀ। ਗੁਜਰਾਤ ਜਿਹੜਾ ਹੈਗਾ ਉਹ ਵੀ bjp ਸਰਕਾਰ ਦਾ, ਨਾਲੇ ਜਿਹੜੀ ਐਨਸੀਬੀ ਆ ਉਹ ਤਾਂ ਕਿਤੇ ਵੀ ਭੇਜ ਸਕਦੀ ਹੈ।
ਜੀ
ਐਨਸੀਬੀ ਤਾਂ ਜਿਹੜੀ ਕਿਸੇ ਜੇਲ੍ਹ 'ਚ ਜੋ ਤੇ ਸੈਂਟਰ ਦੀ ਏਜੰਸੀ ਹੈ ਇਹ, ਪਰ ਇਹਨਾਂ ਲਈ ਡਿਬਰੂਗੜ੍ਹ ਦੀ ਉਹ ਸਿਲੈਕਸ਼ਨ ਕਰਨੀ, ਡਿਬਰੂਗੜ੍ਹ ਦੀ ਉਹ ਚੋਣ ਕਰਨੀ ਆਪਣੇ ਆਪ ਦੇ ਵਿੱਚ ਪ੍ਰਤੱਖ ਰੂਪ ਦੇ ਵਿੱਚ ਇੱਕ ਸਾਜ਼ਿਸ਼ ਹੈ।
ਜੀ। ਨਹੀਂ, ਇਹ ਜਿਵੇਂ ਇਹ ਆਪਾਂ ਐਨਐਸਏ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਇਹ ਇੱਕ ਮਤਲਬ ਇਹਨੂੰ ਆਪਾਂ ਕਹਿ ਸਕਦੇ ਹਾਂ, ਇਹ ਕਹਿੰਦੇ ਵੀ ਜਿਹੜਾ ਤੇ ਇਹ ਐਕਟ ਲੱਗਦਾ ਉਹਨਾਂ ਨੂੰ ਅਲੱਗ ਰੱਖਿਆ ਜਾਂਦਾ, ਨਸ਼ਾ ਤਸਕਰਾਂ ਨੂੰ ਅਲੱਗ ਰੱਖਿਆ ਜਾਂਦਾ, ਵੀ ਇਹਨਾਂ ਦਾ ਫਿਰ ਆਪਸ ਦੇ ਵਿੱਚ ਤਾਲਮੇਲ ਤਾਂ ਕਿਸੇ ਰੂਪ 'ਚ ਬਣ ਨਹੀਂ ਸਕਦਾ।
ਦੇਖੋ ਜੀ, ਤਾਲਮੇਲ ਤਾਂ ਹੁਣ ਮੈਂ ਡਿਬਰੂਗੜ੍ਹ ਜਾਂਦੇ ਰਹੇ, ਤਾਲਮੇਲ ਤਾਂ ਉੱਥੇ ਸਾਰਿਆਂ ਦਾ, ਭਾਵੇਂ ਉਹ ਅੱਡ ਰੱਖੇ ਜਾਣ ਜਾਂ ਹੋਰ ਰੱਖੇ ਜਾਣ, ਉਹ ਘਰ ਤਾਂ ਇੱਕੋ ਹੀ ਹੈ ਨਾ ਜੀ ਉਹ।
ਜੀ ਜੀ।
ਤੇ ਤਾਲਮੇਲ ਤਾਂ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋ ਹੀ ਜਾਂਦਾ।
ਜੀ।
ਤਾਲਮੇਲ ਜਿਹੜਾ ਇਹ ਹੈ ਵੀ ਭੁਲੇਖਾ ਪਾਇਆ ਜਾਂਦਾ ਵੀ ਤਾਲਮੇਲ ਠੀਕ ਹੈ, ਬੈਰਕਾਂ ਉਹ ਅੱਡ ਅੱਡ ਨੇ, ਪਰ ਉਹ ਤਾਲਮੇਲ ਨਾ ਹੋਵੇ ਤੇ ਉਹ ਪ੍ਰਸ਼ਨ ਨਹੀਂ ਪੈਦਾ ਹੁੰਦਾ। ਫਿਰ ਡਿਬਰੂਗੜ੍ਹ ਤਾਲਮੇਲ ਦਾ ਮਤਲਬ ਕੀ ਹੈ? ਡਿਬਰੂਗੜ੍ਹ ਕਿਉਂ ਭੇਜਣਾ? ਡਿਬਰੂਗੜ੍ਹ ਇਹੋ ਜਿਹਾ ਕਿਹੜਾ ਸਥਾਨ ਹੈ ਵੀ ਉਹਨਾਂ ਨੂੰ ਡਿਬਰੂਗੜ੍ਹ ਭੇਜਣਾ ਤੇ ਫਿਰ ਤਿਹਾੜ ਜੇਲ੍ਹ ਜਿਹੜੀ ਹੋਰ ਜੇਲ੍ਹਾਂ ਨੇ ਬਹੁਤ ਵੱਡੀਆਂ ਨੇ।
ਕਿਤੇ ਕਿਤੇ ਖਾਲਸਾ ਜੀ ਇਹ ਤਾਂ ਨਹੀਂ ਹੈਗਾ ਵੀ ਉੱਥੇ ਦੀ ਲੈਂਗੁਏਜ ਬੈਰੀਅਰ, ਭਾਸ਼ਾ ਦਾ ਵੱਡਾ ਰੋਲ ਹੈ ਵੀ ਉੱਥੇ ਫੋਨ ਯੂਜ਼ ਕਰਨੇ, ਕਿਉਂਕਿ ਇਹ ਵੀ ਆਰੋਪ ਲੱਗਦੇ ਰਹੇ ਨੇ ਵੀ ਜੇਲ੍ਹਾਂ ਦੇ ਵਿੱਚੋਂ ਫੋਨ ਜਾਂ ਇੱਕ ਵੱਡੇ ਪੱਧਰ ਤੇ ਜਿਹੜਾ ਨਸ਼ੇ ਦਾ ਨੈਕਸਸ ਆ ਉਹ ਚਲਾਇਆ ਜਾਂਦਾ, ਆਪਣੇ ਕਾਲੇ ਕਾਰਨਾਮਿਆਂ ਨੂੰ ਜੇਲ੍ਹ ਦੇ ਵਿੱਚ ਬੈਠ ਕੇ ਹੀ ਜਿਹੜਾ ਅੰਜਾਮ ਦਿੱਤਾ ਜਾਂਦਾ, ਇਸ ਚੀਜ਼ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰ ਇਹ ਤਾਂ ਨਹੀਂ ਹੈਗਾ ਵੀ ਉੱਥੇ ਲੈਂਗੁਏਜ ਦਾ ਬੈਰੀਅਰ ਹੈ, ਉੱਥੇ ਭਾਸ਼ਾ ਦਾ ਬੈਰੀਅਰ ਹੈ, ਉੱਥੇ ਇੱਕ ਇਹਨਾਂ ਦਾ ਕਨੈਕਟ ਹੈ ਜਿਹੜਾ ਇੱਥੇ ਦੇ ਤਸਕਰਾਂ ਦੇ ਨਾਲ ਜਿਹੜਾ ਇੱਕ ਨੈਕਸਸ ਬਣਿਆ ਉਹ ਟੁੱਟ ਜੂਗਾ ਡਿਬਰੂਗੜ੍ਹ ਜਾ ਕੇ?
ਦੇਖੋ ਜੀ, ਭਾਸ਼ਾ ਦਾ ਤਾਂ ਕੋਈ ਬੈਰੀਅਰ ਹੈ ਹੀ ਨਹੀਂ।
ਜੀ
ਜੇ ਉਹਨਾਂ ਨੇ ਗੱਲ ਕਰਨੀ ਆ ਉਹ ਤਾਂ ਪੰਜਾਬੀ 'ਚ ਹੀ ਕਰਨਗੇ ਨਾ। ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ ਉਹਨਾਂ ਨੇ ਉਹਨਾਂ ਲੋਕਾਂ ਨਾਲ ਹੀ ਗੱਲ ਕਰਨੀ ਹੈ ਜਿਹੜੇ ਪੰਜਾਬ ਦੇ ਵਸਿੰਦੇ ਨੇ।
ਜੀ।
ਤੇ ਗੱਲ ਜੇ ਪੰਜਾਬ 'ਚ ਕਰਨੀ ਹੈ ਫਿਰ ਉੱਥੇ ਭਾਸ਼ਾ ਦਾ ਬੈਰੀਅਰ ਕਾਹਦਾ?
ਜੀ
ਉਹਨਾਂ ਨੇ ਅਸਾਮੀਆਂ ਨਾਲ ਤਾਂ ਗੱਲ ਕਰਨੀ ਹੋਣੀ ਵੀ ਜਿਹੜਾ ਅਸਾਮ ਦਾ ਕੋਈ ਬੈਰੀਅਰ ਹੈ। ਉਹ ਗੱਲ ਤਾਂ ਜਿਹੜੀ ਆ ਉਹ ਭਾਸ਼ਾ ਦੇ ਵਿੱਚ ਕਰਨੀ ਹੈ, ਤੇ ਭਾਸ਼ਾ ਦੇ ਵਿੱਚ ਜਿਹੜੀ ਹੈ ਗੱਲ ਉਹ ਕਦੇ ਵੀ ਕੀਤੀ ਜਾ ਸਕਦੀ ਹੈ। ਉਹ ਆਪਦੀ ਭਾਸ਼ਾ ਹੀ ਜਿਹੜੇ ਹੈਗੇ ਆ ਉਹ ਗੱਲ ਕਰਨਗੇ। ਤੇ ਬਾਕੀ ਮੈਂ ਉੱਥੇ ਆਪ ਦੇਖਿਆ, ਉਹ ਹਿੰਦੀ ਉੱਥੇ ਸਾਰੀ ਸਮਝਦੇ ਆ, ਤੇ ਜਿਹੜੇ ਪੰਜਾਬੀ ਬੋਲਣ ਵਾਲਾ ਉਹ ਹਿੰਦੀ ਉਹੀ ਜਿਹੀ ਹਿੰਦੀ ਬੋਲ ਸਕਦਾ ਜਿਹਨੂੰ ਸਾਰੇ ਅਸਾਮੀ ਸਮਝਦੇ ਆ।
ਓਕੇ,
ਕੋਈ ਭਾਸ਼ਾ ਦਾ ਬੈਰੀਅਰ ਨਹੀਂ ਹੈ।
ਕੋਈ ਭਾਸ਼ਾ ਦਾ ਬੈਰੀਅਰ ਨਹੀਂ ਹੈ। ਤੁਸੀਂ ਇਹ ਵੀ ਜ਼ਿਕਰ ਕੀਤਾ ਵੀ ਕੇਂਦਰ ਦੀ ਏਜੰਸੀ ਹੈ ਐਨਸੀਬੀ, ਹਾਲਾਂਕਿ ਵੱਡਾ ਸਟੈਪ ਚੁੱਕਿਆ ਗਿਆ, ਲੋਕ ਇਹ ਵੀ ਕਹਿ ਰਹੇ ਨੇ ਵੀ ਪੰਜਾਬ ਦੇ ਹਿੱਤ ਦੇ ਵਿੱਚ ਹੈ, ਨਸ਼ੇ ਦੇ ਕਾਰੋਬਾਰ ਨੂੰ ਠੱਲ ਪਊਗੀ, ਤੇ ਦੂਜੇ ਪਾਸੇ ਤੁਸੀਂ ਜ਼ਿਕਰ ਕੀਤਾ ਵੀ ਇਹ ਆਪਸੀ ਸਾਂਠਗਾਂਠ ਦੇ ਨਾਲ ਹੋ ਰਿਹਾ ਹੈ।
ਪਰ ਇਹ ਤਾਂ ਵਿਰੋਧੀ ਪਾਰਟੀਆਂ ਨੇ, ਸਾਂਠ-ਗਾਂਠ ਕਿਵੇਂ ਕਹਿ ਸਕਦੇ ਆ?
ਨਹੀਂ, ਪੰਜਾਬ ਦੇ ਪੰਜਾਬ ਦੇ ਹਾਂਜੀ,
ਸਾਂਠ-ਗਾਂਠ ਕਿਵੇਂ ਕਹਿ ਸਕਦੇ ਆ ਵਿਰੋਧੀ ਪਾਰਟੀਆਂ ਨੇ?
ਦੇਖੋ, ਪੰਜਾਬ ਦੇ ਹਿੱਤ ਵਿੱਚ ਆ ਚੁੱਕਿਆ ਗਿਆ ਇਹ ਕੋਈ ਕਦਮ ਨਹੀਂ ਹੈ। ਇਹਨੂੰ ਪੰਜਾਬ ਦੇ ਹਿੱਤ ਵਿੱਚ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਕਿ ਪੰਜਾਬ ਦੇ ਹਿੱਤ ਵਿੱਚ ਚੁੱਕਿਆ ਗਿਆ ਕੋਈ ਕਦਮ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣਾ। ਜਿਹੜਾ ਹੈ ਇਹਦਾ ਜਿਹੜਾ ਹੈ ਗੰਢ ਸਾਂਢ ਤਾਂ ਇਸੇ ਤਰ੍ਹਾਂ ਜੀ ਵੀ ਡਿਬਰੂਗੜ੍ਹ ਜੇਲ੍ਹ ਹੀ ਚੁਣੀ ਗਈ। ਪਹਿਲਾਂ ਅਠਾਈ ਸੌ ਕਿਲੋਮੀਟਰ ਦੂਰ ਹੈ ਜਿਹੜੀ ਪੰਜਾਬ ਤੋਂ, ਉਹ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਨੂੰ ਨਜ਼ਰਬੰਦ ਕਰਨ ਲਈ ਚੁਣੀ ਗਈ, ਹੁਣ ਨਸ਼ਾ ਤਸਕਰਾਂ ਨੂੰ ਜਿਹੜੀ ਹੈ ਉਹੀ ਜੇਲ੍ਹ ਚੁਣੀ ਗਈ। ਇਹ ਪ੍ਰਤੱਖ ਰੂਪ ਦੇ ਵਿੱਚ ਇੱਕ ਗੰਢ ਸਾਂਢ ਦਾ ਜਿਹੜਾ ਹੈ ਹਿੱਸਾ ਹੈ ਜੀ।
ਜੀ, ਤਾਂ ਤੁਹਾਨੂੰ ਲੱਗਦਾ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਕੋਈ ਸਾਜ਼ਿਸ਼ ਦੇ ਤਹਿਤ ਕੀਤਾ ਜਾ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਨਫਲਿਕਟ ਖੜਾ ਹੋ ਸਕਦਾ?
ਦੇਖੋ, ਕਨਫਲਿਕਟ ਤਾਂ ਜੀ ਕਿਸੇ ਵੇਲੇ ਵੀ ਖੜਾ ਹੋ ਸਕਦਾ ਹੈ। ਜੇ ਸਰਕਾਰ ਜੇ ਸਰਕਾਰ ਚਾਹੂਗੀ, ਸਰਕਾਰ ਦੀ ਇੱਛਾ ਹੋਊਗੀ ਤਾਂ ਕੋਈ ਵੀ ਕਨਫਲਿਕਟ ਜਿਹੜਾ ਖੜਾ ਹੋ ਸਕਦਾ। ਕਨਫਲਿਕਟ ਤਾਂ ਜੇਲ੍ਹ।
ਜੀ ਹੈਲੋ, ਮਾਫੀ ਚਾਹਾਂਗੇ, ਕੋਈ ਟੈਕਨੀਕਲ ਇਸ਼ੂ ਹੋਣ ਕਰਕੇ ਜਿਹੜੀ ਹੈ ਉਹ ਆਵਾਜ਼ ਰਾਜਦੇਵ ਸਿੰਘ ਖਾਲਸਾ ਉਹਨਾਂ ਦੀ ਕੱਟੀ ਗਈ ਹੈ। ਆਪਾਂ ਦੂਜਾ ਦੁਬਾਰਾ ਸੰਪਰਕ ਜਿਹੜਾ ਉਹਨਾਂ ਨਾਲ ਸਾਧਣ ਦੀ ਕੋਸ਼ਿਸ਼ ਕਰਾਂਗੇ, ਪਰ ਵੱਡਾ ਖਦਸ਼ਾ ਜਿਹੜਾ ਜ਼ਾਹਰ ਕੀਤਾ ਗਿਆ ਰਾਜਦੇਵ ਸਿੰਘ ਖਾਲਸਾ ਤੇ ਬਾਪੂ ਤਰਸੇਮ ਸਿੰਘ ਉਹਨਾਂ ਵੱਲੋਂ ਵੀ ਅੰਮ੍ਰਿਤਪਾਲ ਦਾ ਨੁਕਸਾਨ ਹੋ ਸਕਦਾ ਹੈ, ਜਾਨੀ ਮਾਲੀ ਨੁਕਸਾਨ ਤੱਕ ਦੀ ਗੱਲ ਉਹਨਾਂ ਨੇ ਆਖੀ। ਉਹ ਕਹਿੰਦੇ ਵੀ ਡਿਬਰੂਗੜ੍ਹ ਜੇਲ੍ਹ ਹੀ ਕਿਉਂ? ਇਹ ਸਵਾਲ ਮੈਂ ਦਰਸ਼ਕਾਂ ਨੂੰ ਵੀ ਪੁੱਛਣਾ ਚਾਹੂੰਗਾ, ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ। ਹਾਲਾਂਕਿ ਕਈ ਲੋਕ ਇਹ ਵੀ ਜ਼ਿਕਰ ਕਰਦੇ ਨੇ ਵੀ ਇਹ ਐਨਸੀਬੀ ਵੱਲੋਂ ਚੱਕਿਆ ਗਿਆ ਕਦਮ ਪੰਜਾਬ ਦੇ ਹਿੱਤ ਦੇ ਲਈ ਹੈ, ਕਿਉਂਕਿ ਪੰਜਾਬ ਵੱਡੇ ਪੱਧਰ ਤੇ ਨਸ਼ੇ ਦੀ ਮਾਰ ਝੱਲ ਰਿਹਾ ਹੈ। ਆਲੇ ਦਾਲਿਓਂ ਜਿਹੜੀ ਹੈ ਨਸ਼ੇ ਦਾ ਕਾਰੋਬਾਰ ਹੈ, ਨਸ਼ਾ ਤਸਕਰ ਨੇ ਵੱਡੇ ਪੱਧਰ ਦੇ ਉੱਪਰ ਜਿਹੜਾ ਨਸ਼ਾ ਸਮਗਲ ਕਰਦੇ ਨੇ ਤੇ ਪੰਜਾਬ ਦੇ ਨੌਜਵਾਨੀ ਹੈ ਜਿਹੜੀ ਉਹ ਕੁਰਾਹੇ ਪਈ ਹੋਈ ਹੈ, ਉਸ ਨੂੰ ਠੱਲ ਪਾਉਣ ਦੇ ਲਈ ਇਹ ਵੱਡਾ ਆ ਜਿਹੜਾ ਸਟੈਪ ਆ ਉਹ ਚੱਕਿਆ ਗਿਆ। ਹਾਲਾਂਕਿ ਇੱਕ ਵੱਖਰੇ ਰੂਪ ਦੇ ਵਿੱਚ ਜਿਹੜੇ ਸਵਾਲ ਖੜੇ ਕਰ ਦਿੱਤੇ ਨੇ। ਮੈਂ ਦਰਸ਼ਕਾਂ ਨੂੰ ਪੁੱਛਣਾ ਚਾਹੂੰਗਾ ਕਿ ਵਾਕਈ ਐਨਸੀਬੀ ਵੱਲੋਂ ਚੱਕਿਆ ਗਿਆ ਇਹ ਸਟੈਪ ਪੰਜਾਬ ਦੇ ਹਿੱਤ ਦੇ ਲਈ ਹੈ ਜਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਜਿਵੇਂ ਆਖਿਆ ਗਿਆ ਵੀ ਇੱਕ ਸਾਜ਼ਿਸ਼ ਦੇ ਤਹਿਤ, ਇੱਕ ਕਨਸਪੀਰੇਸੀ ਦੇ ਤਹਿਤ ਜਿਹੜਾ ਇਹ ਸਾਰਾ ਕੁਝ ਬਿਰਤਾਂਤ ਹੈ ਜਿਹੜਾ ਸਿਰਜਿਆ ਜਾ ਰਿਹਾ ਹੈ ਵੀ ਦਿਮਾਗੀ ਤੌਰ ਤੇ ਪਰੇਸ਼ਾਨ ਕਰਨਾ ਤੇ ਇੱਕ ਕਨਫਲਿਕਟ ਵੀ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਕ੍ਰੀਏਟ ਹੋ ਸਕਦਾ। ਹਾਲਾਂਕਿ ਇਹ ਜ਼ਿਕਰ ਰਾਜਦੇਵ ਸਿੰਘ ਖਾਲਸਾ ਉਹਨਾਂ ਨੇ ਕੀਤਾ। ਤੁਹਾਡੀ ਰਾਏ ਕੀ ਹੈ? ਇਹ ਰਾਏ ਤੁਸੀਂ ਆਪਣੀ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ। ਰਾਜਦੇਵ ਸਿੰਘ ਖਾਲਸਾ ਸਾਡੇ ਨਾਲ ਦੁਬਾਰਾ ਜੁੜ ਗਏ ਨੇ। ਹਾਂਜੀ, ਆਵਾਜ਼ ਆ ਰਹੀ ਹੈ ਖਾਲਸਾ ਜੀ?
ਹਾਂਜੀ ਹਾਂਜੀ ਆ ਰਹੀ ਹੈ ਜੀ।
ਜੀ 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 ਤੇ ਤੁਸੀਂ ਕਹਿ ਰਹੇ ਹੋ ਵੀ ਇਹ ਹਿੱਤ 'ਚ ਨਹੀਂ ਹੈਗਾ, ਇੱਕ ਸਾਜ਼ਿਸ਼ ਦਾ ਹਿੱਸਾ ਹੈ, ਪਰ ਮੈਂ ਥੋੜਾ ਜਿਹਾ ਸਵਾਲ ਇਹ ਤੋਂ ਥੋੜਾ ਜਿਹਾ ਹਟ ਕੇ ਕਰੂੰਗਾ, ਕਿਉਂਕਿ ਉੱਨੀ ਤਰੀਕ ਨੂੰ ਇਕੱਠ ਵੀ ਰੱਖਿਆ ਗਿਆ ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਤੇ ਤਿਆਰੀ ਵੀ ਕੀਤੀ ਜਾ ਰਹੀ ਹੈ ਰੇੜਕਾ, ਪਰ ਉਹਨਾਂ ਨੂੰ ਬਾਹਰ ਲੈ ਕੇ ਆਉਣ ਦਾ ਹਲੇ ਵੀ ਫਸਿਆ ਹੋਇਆ।
ਹਾਂਜੀ ਹਾਂ।
ਤਾਂ ਤੁਹਾਨੂੰ ਐਜ਼ ਏ ਵਕੀਲ ਕੀ ਲੱਗਦਾ ਹੈ, ਕਿਹੜੇ ਦਬਾਅ ਨਾਲ ਜਾਂ ਕਿਹੜੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਲਿਆਂਦਾ ਜਾ ਸਕਦਾ?
ਦੇਖੋ ਜੀ, ਜਿਹੜੀ ਸਿੱਖ ਸੰਘਰਸ਼ ਦੀ ਗੱਲ ਹੈ, ਜੇ ਆਪਾਂ ਕਰੀਏ ਤਾਂ ਦਬਾਅ ਤਾਂ ਜਿਹੜਾ ਹੈ ਕੋਈ ਪਈ ਨਹੀਂ ਰਿਹਾ, ਕਿਉਂਕਿ ਨਾ ਕੋਈ ਸੰਘਰਸ਼ ਵਾਲੀ ਜਿਹੜਾ ਕੋਈ ਸੰਗਠਨ ਹੈ, ਨਾ ਸੰਘਰਸ਼ ਕਰਨ ਦੀ ਜਿਹੜੀ ਹੈਗੀ ਹੈ ਉਹ ਕੋਈ ਇਹਨਾਂ ਨੂੰ ਕਾਬਲੀਅਤ ਹੈ, ਨਾ ਸੰਘਰਸ਼ ਕਰਨ ਦੀ ਸਮਰੱਥਾ ਹੈ, ਨਾ ਕੋਈ ਸੰਘਰਸ਼ ਹੋ ਰਿਹਾ ਹੈ।
ਜੀ।
ਤੇ ਜੇ ਸੰਘਰਸ਼ ਵਾਲੀ ਗੱਲ ਹੁੰਦੀ ਤਾਂ ਉਹ ਤਦੇ ਬਾਹਰ ਆ ਜਾਂਦੇ, ਤੇ ਉਹ ਜਿਹੜੀ ਹੈ ਸੰਘਰਸ਼ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ।
ਜੀ।
ਤੇ ਜਿੱਥੇ ਵੀ ਇਹ ਹੁੰਦਾ ਉੱਥੇ ਕੋਈ ਸੰਘਰਸ਼ ਵਾਲੀ ਗੱਲ ਬਣਦੀ ਨਹੀਂ, ਗਰਾਊਂਡ ਬਣਾਉਣ ਲਈ ਤਿਆਰੀ ਕੀਤੀ ਜਾਂਦੀ ਹੈ, ਪਰੰਤੂ ਉਹ ਤਿਆਰੀ ਜਿਹੜੀ ਹੈ ਸਫਲ ਹੋ ਜਾਂਦੀ ਹੈ ਤੇ ਸੰਘਰਸ਼ ਦੀ ਘਾਟ ਕਰਕੇ ਜਿਹੜਾ ਹੁਣ ਤੱਕ ਉਹ ਨਜ਼ਰਬੰਦ ਨੇ ਤੇ ਬਾਹਰ ਨਹੀਂ ਆ ਰਹੇ, ਤੇ ਸਿਰਫ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ, ਬਿਆਨ ਜਾਰੀ ਕੀਤੇ ਜਾਂਦੇ ਆ, ਸੰਘਰਸ਼ ਦੀ ਕੋਈ ਰੂਪਰੇਖਾ ਬਣਦੀ ਨਹੀਂ ਹੈ।
ਨਹੀਂ, ਤੁਸੀਂ ਕਿਹਾ ਵੀ ਰੂਪਰੇਖਾ ਨਹੀਂ ਬਣ ਰਹੀ ਜਾਂ ਗਰਾਊਂਡ ਨਹੀਂ ਤਿਆਰ ਹੋ ਰਿਹਾ, ਕਾਰਨ ਕੀ ਹੈ ਇਹਦੇ ਪਿੱਛੇ? ਗਰਾਊਂਡ ਕਿਉਂ ਨਹੀਂ ਤਿਆਰ ਹੋ ਰਿਹਾ? ਪਰਿਵਾਰ ਵੱਲੋਂ, ਸਰਬਜੀਤ ਸਿੰਘ ਖਾਲਸਾ ਉਹਨਾਂ ਵੱਲੋਂ ਜਾਂ ਉਹਨਾਂ ਦੇ ਸਮਰਥਕਾਂ ਵੱਲੋਂ ਤਾਂ ਲਗਾਤਾਰ ਗੁਹਾਰ ਲਾਈ ਜਾ ਰਹੀ ਹੈ ਵੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਦੇਖੋ ਜੀ, ਗੁਹਾਰ ਲਾਉਣ ਨਾਲ ਤਾਂ ਕੋਈ ਵੀ ਗੁਹਾਰ ਲਾਈ ਚੱਲੇ, ਉਹਦੇ ਨਾਲ ਜਿਹੜਾ ਹੈ ਗਰਾਊਂਡ ਤਿਆਰ ਨਹੀਂ ਹੁੰਦਾ।
ਜੀ।
ਜਿਹੜਾ ਸੰਘਰਸ਼ ਹੁੰਦਾ ਹੈ, ਪਹਿਲਾਂ ਤਾਂ ਉਸ ਦੇ ਵਿੱਚ ਇੱਕ ਬੜਾ ਜ਼ਬਰਦਸਤ ਸੰਗਠਨ ਚਾਹੀਦਾ ਹੈ, ਉਹ ਪ੍ਰਭਾਵਸ਼ਾਲੀ ਵੀ ਚਾਹੀਦਾ ਹੈ ਤੇ ਉਹ ਜਿਹੜਾ ਹੈਗਾ ਉਹਦਾ ਵਿਸ਼ਾਲ ਦਾਇਰਾ ਵੀ ਹੋਣਾ ਚਾਹੀਦਾ ਹੈ।
ਜੀ। ਜੀ।
ਫਿਰ ਇੱਕ ਲੀਡਰ ਚਾਹੀਦਾ ਹੈ ਜਿਹੜਾ ਬਾਹਰੋਂ ਜਿਹੜਾ ਕਾਲ ਦੇਵੇ ਤੇ ਉਸ ਲੀਡਰ ਦੀ ਜਿਹੜੀ ਕਾਲ ਹੈ ਉਹ ਮੰਨੀ ਜਾਵੇ।
ਜੀ।
ਤੇ ਇਹ ਦੋਵੇਂ ਗੱਲਾਂ ਜਿਹੜੀਆਂ ਹੈਗੀਆਂ, ਨਾ ਤਾਂ ਕੋਈ ਸੰਘਰਸ਼ ਦਾ ਦਾਇਰਾ, ਨਾ ਕੋਈ ਸੰਘਰਸ਼ ਦੀ ਗੱਲ, ਨਾ ਕੋਈ ਲੀਡਰ, ਤੇ ਇਹ ਅਜੇ ਤੱਕ ਜਿਹੜਾ ਹੈਗਾ ਕੋਈ ਪੈਦਾ ਨਹੀਂ ਹੋਇਆ।
ਜੀ।
ਤੇ ਜਿਹੜਾ ਹੈਗਾ ਇੱਕ ਹਵਾ 'ਚ ਡਾਂਗਾ ਨੇ ਬਈ ਆਪਾਂ ਸੰਘਰਸ਼ ਕਰਾਂਗੇ, ਤੇ ਸੰਘਰਸ਼ ਜਿਹੜਾ ਹੈ ਅਸਲ ਪ੍ਰਤੱਖ ਰੂਪ ਦੇ ਵਿੱਚ ਉਹ ਹੋ ਨਹੀਂ ਰਿਹਾ।
ਜੀ।
ਦੇਖੋ, ਇੱਕ ਦਿਨ ਦਾ ਜੇ ਪੰਜਾਬ ਬੰਦ ਹੋ ਜੇ ਤਾਂ ਬੜਾ ਵੱਡਾ ਸੰਘਰਸ਼ ਦਾ ਰੂਪ ਹੁੰਦਾ, ਉਹ ਰੂਪ ਰੇਖਾ ਹੁੰਦੀ ਹੈ।
ਜੀ।
ਪਰੰਤੂ ਅੱਜ ਜਿਹੜਾ ਕੋਈ ਸੰਗਠਨ ਜਾਂ ਕੋਈ ਹੋਰ ਜਿਹੜਾ ਲੀਡਰ ਹੈ ਉਹ ਪੰਜਾਬ ਬੰਦ ਕਰਾਉਣ ਦੇ ਕਾਬਿਲ ਨਹੀਂ ਹੈ। ਹਾਲਾਂਕਿ ਜਿਹਨੂੰ ਮਾਮੂਲੀ ਜਥੇਬੰਦੀਆਂ ਸਮਝੀਆਂ ਜਾਂਦੀਆਂ ਨੇ ਉਹ ਬੰਦ ਕਰਾ ਸਕਦੀਆਂ ਨੇ, ਪਰੰਤੂ ਸਾਡੇ ਵਿੱਚ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਸਿੱਖਾਂ ਦੇ ਵਿੱਚ ਤੇ ਇੱਕ ਦੂਜੇ ਤੇ ਦੋਸ਼ ਲਾਉਣ, ਇੱਕ ਦੂਜੇ ਨੂੰ ਫਲਾਣਾ ਕਹਿਣ ਫਲਾਣਾ ਕਹਿਣ, ਆਹੀ ਗੱਲਾਂ ਨੇ।
ਜੀ।
ਇਹ ਗੱਲਾਂ ਜਿਹੜੀਆਂ, ਇਹ ਗੱਲਾਂ ਸੰਘਰਸ਼ ਦੀ ਰੂਪਰੇਖਾ ਨਹੀਂ ਤਿਆਰ ਕਰ ਸਕਦੀਆਂ ਹੁੰਦੀਆਂ।
ਇੱਕ ਚੀਜ਼ ਤੁਸੀਂ ਇਹ ਵੀ ਕਹਿਣਾ ਚਾਹੁੰਦੇ ਹੋ ਵੀ ਦੇਖਿਆ ਜਾਵੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਇਹ ਸਾਰੇ ਫੈਸਲੇ ਲੈ ਰਿਹਾ ਹੈ। ਤੁਸੀਂ ਜਥੇਬੰਦਕ ਢਾਂਚੇ ਦਾ ਵੀ ਜ਼ਿਕਰ ਕੀਤਾ, ਤੁਸੀਂ ਕੀਤਾ ਵੀ ਕੋਈ ਜਥੇਬੰਦੀ ਨਹੀਂ ਹੈ ਜਾਂ ਸੰਘਰਸ਼ ਉਸ ਤਰੀਕੇ ਦੇ ਨਾਲ ਨਹੀਂ ਵਿੱਢਿਆ ਜਾ ਰਿਹਾ ਜਾਂ ਕੋਈ ਕਮਾਂਡਰ ਇਨ ਚੀਫ ਨਹੀਂ ਹੈਗਾ ਜਾਂ ਜਿਹੜਾ ਫੈਸਲੇ ਲੈ ਸਕੇ ਜਾਂ ਅੰਦਰੋਂ ਅੰਮ੍ਰਿਤਪਾਲ ਜੇ ਕੋਈ ਉਹ ਕਰਦੇ ਨੇ ਕੋਈ ਪਰਿਵਾਰ ਵੱਲੋਂ, ਕਿਉਂਕਿ ਸਾਰੇ ਫੈਸਲੇ ਪਰਿਵਾਰ ਹੀ ਲੈ ਰਿਹਾ, ਤਾਂ ਤੁਹਾਨੂੰ ਲੱਗਦਾ ਵੀ ਇਹ ਜਥੇਬੰਦਕ ਢਾਂਚਾ ਦੀ ਘਾਟ ਹੈ ਜਾਂ ਇੱਕ ਜਥੇਬੰਦੀ ਨਹੀਂ ਹੈਗੀ ਜਿਸ ਕਰਕੇ ਇੱਕ ਅਮਲੀ ਜਾਮਾ ਉਹਨੂੰ ਨਹੀਂ ਪਹਿਨਾਇਆ ਜਾ ਸਕਿਆ?
ਦੇਖੋ, ਕਮਾਂਡਰ ਇਨ ਚੀਫ ਤਾਂ ਸਰਦਾਰ ਤਰਸੇਮ ਸਿੰਘ ਬਣਾਏ ਹੋਏ ਨੇ।
ਜੀ।
ਸਰਦਾਰ ਤਰਸੇਮ ਸਿੰਘ ਜਿਹੜੇ ਉਹਨਾਂ ਦੇ ਬਾਪੂ ਜੀ ਨੇ, ਆਪਣਾ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਕਮਾਂਡਰ ਇਨ ਚੀਫ ਬਣਾਏ ਹੋਏ ਨੇ ਤੇ ਉਹ ਜਿਹੜੇ ਹੈਗੇ ਆ, ਪਰੰਤੂ ਉਹਨਾਂ ਦੀ ਜਿਹੜੀ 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 ਲਲਕਾਰ ਹੁੰਦੀ ਹੈ, ਜਿਹੜੀ ਉਹਨਾਂ ਦੀ ਆਵਾਜ਼ ਹੁੰਦੀ ਹੈ, ਉਹ ਸੁਣੀ ਨਹੀਂ ਜਾ ਰਹੀ ਤੇ ਉਹ ਉਸ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਨਹੀਂ ਕਰ ਸਕੇ ਜਿਹੜੇ ਪ੍ਰਭਾਵਸ਼ਾਲੀ ਢੰਗ ਨਾਲ ਕਮਾਂਡਰ ਇਨ ਚੀਫ ਨੂੰ ਹੋਣਾ ਚਾਹੀਦਾ।
ਜੀ।
ਮੈਂ ਨਹੀਂ ਸਮਝਦਾ ਵੀ ਉਹਨਾਂ 'ਚ ਕੋਈ ਕਸੂਰ ਹੈ।
ਜੀ।
ਪ੍ਰਸ਼ਨ ਇਹ ਹੈ ਕਿ ਉਹਨਾਂ ਦੀ ਜਿਹੜੀ ਕਿਸੇ ਗੱਲ ਦਾ ਜਿਹੜਾ ਹੈ ਜਵਾਬ ਜਿਸ ਤਰ੍ਹਾਂ ਕੌਮ ਵੱਲੋਂ ਮਿਲਣਾ ਚਾਹੀਦਾ, ਉਹ ਮਿਲ ਨਹੀਂ ਰਿਹਾ।
ਜੀ।
ਸੋ ਕਮਾਂਡਰ ਇਨ ਚੀਫ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਕੋਈ ਪ੍ਰਗਤੀ ਜਿਹੜੀ ਆ ਹੋ ਨਹੀਂ ਰਹੀ। ਤੇ ਜਦੋਂ ਭਾਈ ਸਾਹਿਬ ਬਾਹਰ ਹੁੰਦੇ ਸੀ, ਭਾਈ ਸਾਹਿਬ ਦੇ ਬਾਹਰ ਹੁੰਦੇ ਹੋਏ ਵੀ ਜਿਹੜਾ ਸੀ ਕੋਈ ਸੰਗਠਨ ਨਹੀਂ ਸੀ।
ਜੀ।
ਉਦੋਂ ਇਕੱਲੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਸੁਣੀ ਜਾਂਦੀ ਸੀ, ਉਹਨਾਂ ਦੀ ਆਵਾਜ਼ ਦੂਰ ਦੂਰ ਤੱਕ ਜਾਂਦੀ ਸੀ ਤੇ ਜਿਹੜੀ ਸੀ ਸੰਗਤ ਇਕੱਠੀ ਹੋ ਜਾਂਦੀ ਸੀ। ਜਦੋਂ ਉਹਨਾਂ ਦੇ ਆਪ ਦੇ ਬਾਹਰ ਰਹਿਣ ਸਮੇਂ ਸੰਗਠਨ ਨਹੀਂ ਸੀ, ਹੋਰ ਲਈ ਪਿੱਛੋਂ ਸੰਗਠਨ ਬਣਾਉਣਾ ਨਾਮੁਮਕਿਨ ਹੁੰਦਾ ਹੈ।
ਨਹੀਂ, ਇਹ ਫਿਰ ਇਹ ਉਹੀ ਚੀਜ਼ ਤਾਂ ਨਹੀਂ ਦੁਹਰਾਈ ਜਾ ਰਹੀ ਖਾਲਸਾ ਜੀ, ਜਿਵੇਂ ਪਰਿਵਾਰਵਾਦ ਦਾ ਠੱਪਾ akali dal ਤੇ ਲੱਗਦਾ ਹੈ, ਸਾਰਾ ਕੁਝ ਪਰੋਸ ਕੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣਾ ਵੱਲੋਂ sukhbir singh badal ਹੋਣਾ ਨੂੰ ਦੇ ਦਿੱਤਾ ਗਿਆ, ਪ੍ਰਧਾਨ ਬਣਾ ਦਿੱਤਾ ਗਿਆ, ਤਾਂ ਕਿਤੇ ਉਹੀ ਚੀਜ਼ ਤਾਂ ਨਹੀਂ ਹੈਗੀ? ਕਿਉਂਕਿ ਕੌਮ ਤੇ ਪੰਥ ਤਾਂ ਲੀਡਰ ਦੀ ਵੇਟ ਕਰ ਰਹੀ ਹੈ, ਉਹਨਾਂ ਨੂੰ ਆਇਆ ਵੀ ਸਾਡੀ ਅਗਵਾਈ ਕਰੇ, ਕਿਉਂਕਿ ਇੱਕ ਪੋਲੀਟੀਕਲ ਜਾਂ ਇੱਕ ਪੰਥਕ ਵੈਕਿਊਮ ਹੈ ਜਿਹੜਾ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਹੈ, ਤਾਂ ਲੀਡਰ ਦੀ ਕਮੀ ਹੈ, ਘਾਟ ਹੈ। ਇਹ ਉਹੀ ਚੀਜ਼ ਤਾਂ ਨਹੀਂ ਹੋ ਰਹੀ ਵੀ ਪਰਿਵਾਰ ਦਾ ਪਰਿਵਾਰਕ ਚੀਜ਼ ਹੈ ਜਿਹੜੀ ਉਹੀ ਹਾਵੀ ਹੋ ਰਹੀ ਹੈ?
ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਜਿਹੜੀ ਇੱਕ ਆਵਾਜ਼ਾਂ ਗੀਆਂ ਤਾਂ ਭਾਵੇਂ ਧੀਮੇ ਉੱਠਦੀਆਂ ਨੇ, ਹੌਲੀ ਉੱਠਦੀਆਂ ਨੇ, ਉੱਠਣ ਲੱਗ ਪਈਆਂ ਵੀ ਪਰਿਵਾਰਵਾਦ ਚੱਲ ਰਿਹਾ ਹੈ।
ਜੀ।
ਪਰੰਤੂ ਮੈਂ ਅਜੇ ਤੱਕ ਇਹ ਕਹਿਣ ਨੂੰ ਤਿਆਰ ਨਹੀਂ ਹਾਂ ਕਿ ਪਰਿਵਾਰਵਾਦ ਚੱਲ ਰਿਹਾ, ਅਜੇ ਹੋਰ ਸਮਾਂ ਉਡੀਕਣ ਦੀ ਲੋੜ ਹੈ।
ਜੀ।
ਪਰੰਤੂ ਜਿਹੜੀ ਹੈਗੀ ਹੈ ਘੁਸਰ ਮੁਸਰ ਜ਼ਰੂਰ ਸ਼ੁਰੂ ਹੋ ਗਿਆ ਹੋ ਚੁੱਕੀ ਹੈ ਕਿ ਪਰਿਵਾਰਵਾਦ ਜਿਹੜਾ ਹੈਗਾ ਉਹ ਚੱਲ ਰਿਹਾ, ਤੇ ਪਰਿਵਾਰਵਾਦ ਜਿੱਥੇ ਆ ਜੇ ਉਹ ਨੁਕਸਾਨਦੇਹ ਤਾਂ ਹੁੰਦਾ ਹੀ ਹੈ।
ਜੀ।
ਪਰਿਵਾਰਵਾਦ ਦੇ ਨਾਲ ਜਿਹੜੀ ਹੁੰਦੀ ਹੈ ਉਹ ਕਮਜ਼ੋਰੀ ਆ ਜਾਂਦੀ ਹੈ, ਸੰਗਠਨ ਦੀ ਕਮਜ਼ੋਰੀ ਆ ਜਾਂਦੀ ਹੈ, ਸਾਰਿਆਂ ਵਿੱਚ ਆ ਜਾਂਦੀ ਹੈ। ਪਰ ਆਪਾਂ ਨੂੰ ਅਜੇ ਕੁਝ ਸਮਾਂ ਹੋਰ ਇੰਤਜ਼ਾਰ ਕਰਨਾ ਪਊ ਇਸ ਤੇ ਕੋਈ ਟਿੱਪਣੀ ਕਰਨ ਲਈ।
ਜੀ। ਨਹੀਂ, ਫਿਰ ਇਹ ਇਹ ਜਿਵੇਂ ਹੁਣ ਆਪਾਂ ਜ਼ਿਕਰ ਕੀਤਾ ਵੀ ਨਸ਼ਾ ਤਸਕਰਾਂ ਨੂੰ ਭੇਜਿਆ ਜਾ ਰਿਹਾ, ਖਾਸ ਕਰਕੇ ਡਿਬਰੂਗੜ੍ਹ ਦੀ ਜੇਲ੍ਹ ਜਿਹੜੀ ਉਹ ਸਿਲੈਕਟ ਕੀਤੀ ਜਾ ਰਹੀ ਹੈ, ਤਾਂ ਇਹਦੇ ਬਾਬਤ ਕੋਈ ਅੱਗੇ ਕਾਰਵਾਈ ਕੀਤੀ ਕਰੋਗੇ ਜਾਂ ਕੀਤੀ ਜਾਣੀ ਚਾਹੀਦੀ ਹੈ?
ਹਾਂਜੀ,
ਜਿਵੇਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਖਾਲਸਾ ਜੀ, ਜਿਵੇਂ ਜਿਹੜੇ ਨਸ਼ਾ ਤਸਕਰਾਂ ਨੂੰ ਭੇਜਿਆ ਜਾ ਰਿਹਾ ਡਿਬਰੂਗੜ੍ਹ, ਕਿਉਂਕਿ ਵੱਡਾ ਇਲਜ਼ਾਮ ਜਾਂ ਵੱਡਾ ਖਦਸ਼ਾ ਵੀ ਜ਼ਾਹਰ ਕੀਤਾ, ਤੁਸੀਂ ਵੀ ਜ਼ਾਹਰ ਕੀਤਾ, ਬਾਪੂ ਤਰਸੇਮ ਸਿੰਘ ਉਹਨਾਂ ਨੇ ਵੀ ਜ਼ਾਹਰ ਕੀਤਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ।
ਹਾਂ, ਦੇਖੋ ਜੀ, ਇਹ ਤਾਂ ਮੈਂ ਇਸ ਗੱਲ ਤੇ ਸਰਦਾਰ ਤਰਸੇਮ ਸਿੰਘ ਨਾਲ ਬਿਲਕੁਲ ਸਹਿਮਤ ਹਾਂ ਵੀ ਜਾਨੀ ਨੁਕਸਾਨ ਹੋ ਸਕਦਾ ਹੈ, ਤੇ ਪਰੰਤੂ ਪ੍ਰਸ਼ਨ ਇਹ ਹੈ ਕਿ ਇਸ ਦੇ ਵਿੱਚ ਕਾਰਵਾਈ ਕੀਤੀ ਜਾਊਗੀ। ਕਾਰਵਾਈ ਤਾਂ ਫੇਰ ਉਹੀ ਸੰਘਰਸ਼ ਆ ਜਾਂਦਾ ਹੈ, ਉਹੀ ਆਵਾਜ਼ ਆ ਜਾਂਦੀ ਹੈ, ਉਹੀ ਕੌਮ ਦਾ ਸੰਗਠਨ ਆ ਜਾਂਦਾ ਹੈ, ਉਹੀ ਕੌਮ ਦੀ ਤਾਕਤ ਆ ਜਾਂਦੀ ਹੈ, ਉਹ ਹੈ ਨਹੀਂ ਇਸ ਸਮੇਂ।
ਨਹੀਂ, ਤੁਹਾਨੂੰ ਲੱਗਦਾ ਵੀ ਬਾਬਾ ਬਕਾਲਾ ਦੇ ਇਕੱਠ ਤੇ ਕੋਈ ਸੰਗਠਨ, ਕੋਈ ਪਾਰਟੀ, ਕੋਈ ਜਥੇਬੰਦੀ ਦਾ ਐਲਾਨ ਹੋ ਸਕਦਾ? ਤੁਹਾਡੇ ਨਾਲ ਕੋਈ ਰਾਏ ਮਸ਼ਵਰਾ ਕੀਤਾ ਜੀ?
ਦੇਖੋ, ਇਹ ਤਾਂ ਸਰਦਾਰ ਤਰਸੇਮ ਸਿੰਘ ਨੂੰ ਪਤਾ ਹੋਊ, ਮੇਰੇ ਨਾਲ ਕੋਈ ਰਾਸ਼ਵਾ ਕੋਈ ਰਾਏ ਮਸ਼ਵਰਾ ਨਹੀਂ ਕੀਤਾ, ਨਾ ਮੇਰੇ ਲਈ ਉੱਥੇ ਇਕੱਠ ਬੁਲਾਉਣ ਲਈ ਕੋਈ ਰਾਏ ਮਸ਼ਵਰਾ ਕੀਤਾ। ਇਹ ਸਰਦਾਰ ਤਰਸੇਮ ਸਿੰਘ ਦਾ ਫੈਸਲਾ, ਉਹਨਾਂ ਨੇ ਕਿਸੇ ਨਾਲ।
ਖੁੱਲਾ ਖੁੱਲਾ ਸੱਦਾ ਦਿੱਤਾ ਗਿਆ, ਤੁਹਾਨੂੰ ਕੋਈ ਇਨਵੀਟੇਸ਼ਨ ਭੇਜਿਆ? ਵੈਸੇ ਤਾਂ ਖੁੱਲਾ ਸੱਦਾ, ਤੁਸੀਂ ਜਾਓਗੇ?
ਦੇਖੋ ਜੀ, ਮੈਂ ਮੈਨੂੰ ਕੋਈ ਇਨਵੀਟੇਸ਼ਨ ਨਹੀਂ ਭੇਜਿਆ, ਤੇ ਜਿੱਥੇ ਕਿਸੇ ਦੀ ਲੋੜ ਨਾ ਹੋਵੇ ਉੱਥੇ ਜਾਣ ਦਾ ਕੋਈ ਮਤਲਬ ਨਹੀਂ ਹੁੰਦਾ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਰਾਜਦੇਵ ਸਿੰਘ ਖਾਲਸਾ। ਅੰਮ੍ਰਿਤਪਾਲ ਸਿੰਘ ਦੇ ਜਾਨ ਮਾਲ ਨੂੰ ਲੈ ਕੇ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਨੇ। ਹਾਲਾਂਕਿ ਐਨਸੀਬੀ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਵੀ ਪੰਜਾਬ ਦੇ ਵਿੱਚ ਵੱਡੇ ਨਸ਼ਾ ਤਸਕਰਾਂ ਦਾ ਨੈਕਸਸ ਹੈ, ਉਹਦਾ ਮੂੰਹ ਤੋੜਿਆ ਜਾਊਗਾ। ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲ ਕਰਨ ਦੇ ਲਈ, ਨੌਜਵਾਨੀ ਨੂੰ ਬਹਾਲ ਕਰਨ ਦੇ ਲਈ, ਦਲਦਲ ਦੇ ਵਿੱਚੋਂ ਨੌਜਵਾਨੀ ਨੂੰ ਕੱਢਣ ਦੇ ਲਈ ਇਹ ਵੱਡਾ ਐਕਸ਼ਨ ਪਲਾਨ ਕੀਤਾ ਗਿਆ। ਪਰ ਸਵਾਲ ਇਹ ਖੜੇ ਹੁੰਦੇ ਨੇ ਵੀ Dibrugarh Jail ਹੀ ਪਾਰਟਿਕੂਲਰ ਕਿਉਂ ਚੁਣੀ ਗਈ ਹੈ? ਕਿਉਂਕਿ ਅੰਮ੍ਰਿਤਪਾਲ ਸਿੰਘ ਉੱਥੇ ਬੰਦ ਨੇ, ਐਨਐਸਏ ਲੱਗੀ ਹੋਈ ਹੈ, ਬਾਹਰ ਆਉਣ ਦਾ ਰੇੜਕਾ ਲਗਾਤਾਰ ਫਸਿਆ ਹੋਇਆ। ਪਰ ਕੀ ਇਹ ਜਿਹੜੇ ਸਵਾਲ ਉਠਾਏ ਜਾ ਰਹੇ ਨੇ ਬਾਪੂ ਤਰਸੇਮ ਸਿੰਘ ਉਹਨਾਂ ਵੱਲੋਂ, ਰਾਜਦੇਵ ਸਿੰਘ ਖਾਲਸਾ ਉਹਨਾਂ ਵੱਲੋਂ, ਕੀ ਇਹ ਜਾਇਜ਼ ਨੇ? ਕੀ ਐਵੇਂ ਦੀ ਕੋਈ ਕਨਸਪੀਰੇਸੀ, ਸਾਜ਼ਿਸ਼ ਰਚੀ ਜਾ ਸਕਦੀ ਹੈ, ਜਾਂ ਕੇਂਦਰ ਦੀ ਸਰਕਾਰ ਜਾਂ ਸੂਬੇ ਦੀ ਸਰਕਾਰ, ਜਿਵੇਂ ਰਾਜਦੇਵ ਸਿੰਘ ਖਾਲਸਾ ਨੇ ਜ਼ਿਕਰ ਕੀਤਾ ਵੀ ਆਪਸ ਦੇ ਵਿੱਚ ਤਾਲਮੇਲ ਬਣਾ ਕੇ ਇਹ ਸਾਰਾ ਕੁਝ ਵਰਤਾਂਤ ਆ ਜਿਹੜਾ ਉਹ ਰਚਿਆ ਜਾ ਰਿਹਾ? ਇਸ ਤੇ ਤੁਹਾਡੀ ਰਾਏ ਸਾਡੇ ਲਈ ਬੇਹੱਦ ਜ਼ਰੂਰੀ ਹੈ। ਕਮੈਂਟਾਂ ਦੇ ਵਿੱਚ ਤੁਸੀਂ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ।